ਤਿੰਨ ਮਸ਼ੀਨਾਂ ਸਮਾਨ ਆ ਜੀ, ਇੰਨਾ ਸਮਾਨ, ਸਾਰੇ ਟੂਲ ਭਰ ਗਏ ਟੋਟਲ ਹੀ।
ਹੈਂ
ਫਿਰ ਦੁਖੀ ਹੋਏ ਫਿਰਦੇ ਕਿ ਇੰਨਾ ਸਮਾਨ ਰੱਖੀ ਕਿੱਥੇ। ਸਾਰੇ ਟੋਟਲ ਭਾਵੇਂ ਚਾਹੇ ਚੈੱਕ ਕਰ ਲਓ, ਪਰਲਾ ਟੂਲ ਦਿਖਾਉਂਦੇ ਤੁਹਾਨੂੰ, ਆਜੋ ਮੇਰਾ ਇੱਕ ਵਾਰੀ। ਆਹ ਦੇਖਿਓ ਮਾੜਾ ਜਿਹਾ। ਇਹ ਦੂਜੀ ਵੀ ਚੱਲਦੀ, ਕੋਈ ਆਵਾਜ਼ ਨਹੀਂ ਆਉਂਦੀ ਵੀ ਬਿਲਕੁਲ
ਹਾਂ, ਤੋਤੇ ਦੇ ਹੱਥ ਲੱਗੇ ਵੀ ਹੁਣ ਜਿੱਥੇ ਜੇ ਉੱਠ ਕੇ ਚੱਲੀ ਫੇਰ ਤਾਂ ਲੱਖ ਲਾਹਨਤਾਂ ਤੋਤੇ ਹਨਾ।
ਮਿੱਠਾ ਹੈ ਤੋਤਾ।
ਲਓ ਜੀ ਬਾਈ, ਲਾਤਾ ਲੀਵਰ। ਸਾਰੇ ਕੰਮਕਾਰ ਕਰਨ ਤੋਂ ਬਾਅਦ ਹਨਾ ਲੀਵਰ ਲਾਇਆ। ਥੋੜੀ ਚੈਨ ਆ ਨਾ, ਇਹਦੀਆਂ ਫੱਟੀਆਂ ਫੁੱਟੀਆਂ ਬਦਲਣੀਆਂ ਜਿਹੜਾ ਟੁੱਟੀਆਂ ਹੋਈਆਂ ਬਹੁਤ, ਉਹਦੇ ਕਰਕੇ ਥੋੜੀ ਆਵਾਜ਼ ਹੀ ਕਰਦੀ ਆ। ਇਹ ਵੀ ਕੱਲ੍ਹ ਨੂੰ ਕੱਢਾਂਗੇ, ਇਹਦੀਆਂ ਫੱਟੀਆਂ ਫੁੱਟੀਆਂ ਲਾਵਾਂਗੇ ਨਾ। ਕਈ ਇਹ ਰਿਮ ਕਿਹੜੇ ਆ ਬਾਈ, ਕਹਿੰਦੇ ਜ਼ਰੂਰ ਹਨਾ ਦੱਸੋ ਵੀ ਕਿਹੜੇ ਰਿਮ ਆ ਇਹ। ਬਾਈ ਰਿਮ ਤਾਂ ਹੈਗੇ ਆ ਇਹ ਚਾਰ ਸੌ ਸੱਤ ਗੱਡੀ ਦੇ ਰਿਮ ਆ ਇਹ, ਪੰਜ ਨਟੀ ਆਉਂਦੀ ਹੈ ਜਿਹੜੀ, ਉਹਦੇ ਰਿਮ ਆ ਇਹ ਪੰਜ ਨਟੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਵੀਡੀਓ 'ਚ। ਲਓ ਜੀ ਬਾਈ, ਅੱਜ ਲੀਵਰ ਲੂਵਰ ਲਾ ਲਿਆ, ਲੀਵਰ ਲਾ ਕੇ ਮਸ਼ੀਨ ਆ ਨਾ ਚੈੱਕ ਕਰੀ ਦੀ, ਬਹੁਤ ਸੋਹਣੀ ਆ ਨਾ ਜਿਹੜਾ ਲੀਵਰ ਚੱਲੀ ਆ ਮਸ਼ੀਨ। ਵੈਸੇ ਹੁਣ ਫੀਟਰ ਰਹਿ ਗਿਆ ਆਪਣਾ ਪਾਉਣ ਤੇ, ਅੱਜ ਉਹ ਵੀ ਪਾ ਦੇਣਾ ਦਾ, ਬਸ ਥੋੜ੍ਹਾ ਜਿਹਾ ਇੱਕ ਐਲੀਵੇਟਰ ਨੇ ਚੈਨਾਂ ਦੇ ਹਨਾ ਲੋਕ ਲੂਕ ਹਾਫ ਪਾਉਣ ਕਰਕੇ ਉਹਦੇ ਕਰਕੇ ਲੀਵਰ ਨਹੀਂ ਲੱਗਿਆ। ਅੱਜ ਤਰਪਾਲ ਵੀ ਅੱਜ ਲਾਤੀ, ਸਲਫ ਅਲਟਰਨੇਟਰ ਕੱਸ ਕੇ ਅੱਜ ਨਾ ਐਨ ਪੂਰੀ ਮਸ਼ੀਨ ਦੀ। ਬਾਕੀ ਜਿਹੜਾ ਸਮਾਨ ਤਾਂ ਬਾਈ ਆਪਾਂ ਲਿਆਂਦਾ ਹਨਾ, ਮੈਂ ਕਹਿੰਦਾ ਵੀ ਸਮਾਨ ਦੀ ਤਾਂ ਹੁਣ ਲੋੜ ਹੀ ਨਹੀਂ ਪੈਣੀ ਲਿਆਉਣ ਦੀ। ਬਾਕੀ ਇਹ ਸਮਾਨ ਆ ਜਿਹੜਾ ਨਾ, ਗਰਾਰੀ ਹੋ ਗਈ, ਐਕਸਲ ਹੋ ਗਿਆ ਹਨਾ, ਆਪਣੇ ਐਕਸਲ ਆ ਜਿਹੜਾ ਇਹ 'ਚ ਪੈਂਦਾ ਇੱਕ ਪਾਸੇ ਸੋਲਾਂ, ਇੱਕ ਪਾਸੇ ਵੀਹ ਝਰੀਆਂ ਵਾਲਾ, ਥੋੜ੍ਹਾ ਜਿਹਾ ਐਕਸਲ ਵੀ ਪਤਲਾ ਉਹ, ਇਹ ਥੋੜ੍ਹਾ ਜਿਹਾ ਐਕਸਲ ਵੀ ਮੋਟਾ, ਇਹ ਦੋਨੇ ਪਾਸੇ ਸੋਲਾਂ ਸੋਲਾਂ ਵਾਲਾ। ਇਹ ਮੈਂ ਕਿਹਾ ਵੀ ਗਾਹਾਂ ਨੂੰ ਹਨਾ ਵੀ ਇਹਦਾ ਗੇਅਰ ਦੇ ਵਿੱਚ ਜਾਂ ਤਾਂ ਆਪਣੇ ਸਟਾਰ ਬਾਡੀ ਜਿਹੜੀ ਉਹ ਬਦਲ ਹੋਊਗੀ, ਫਿਰ ਇਹ ਦੋਨੇ ਬਾਈ ਪੈ ਜਾਣਗੇ ਹਨਾ। ਮੈਂ ਕਿਹਾ ਮੁੰਡੇ ਨੂੰ ਕਿ ਰੱਖ ਦੋ ਇਹ ਘਰੇ ਹਨਾ, ਆਪਾਂ ਘਰੇ ਰੱਖ ਦਿੰਦੇ, ਇਹਦਾ ਕੀ ਫਾਇਦਾ ਨਾਲ ਲਿਜਾ ਕੇ ਵਜਨ ਚੱਕੀ ਫਿਰਾਂਗੇ ਹਨਾ। ਬਾਕੀ ਜਿਹੜੇ ਐਕਸਲ ਆ ਉਹ ਤਾਂ ਰੱਖਣੇ ਰੱਖਣੇ ਆ, ਬਾਕੀ ਗੇਅਰ ਗੁੱਲੇ ਆ ਜਿਹੜੇ ਹਾਫ ਸ਼ਾਫਟ ਕਹਿ ਦਿੰਦੇ ਆ, ਹਾਫ ਗੇਅਰ ਕਹਿ ਦਿੰਦੇ ਆ ਜਿਹਨੂੰ, ਉਹ ਵੀ ਗੁੱਲੇ ਘਰੇ ਰੱਖ ਦੇਣੇ। ਬਾਕੀ ਆਪਣੇ ਪੁਲੀ ਆ ਇੱਕ ਨਾ ਫੀਟਰ ਵਾਲੀ, ਇਹ ਬਾਈ ਉਹਨਾਂ ਨੇ ਮੱਕੀ ਦੇ ਸੀਜ਼ਨ ਆ ਨਾ ਪਾਈ ਤੀ, ਆਪਾਂ ਵੀ ਬਾਈ ਪਾਈ ਤੀ ਜਿਹੜੀ ਦਸ ਇੰਚੀ ਹੈ ਨਾ, ਆਪਾਂ ਗਿਆਰਾਂ ਪਾਈ ਤੀ, ਇਹ ਹੈਗੀ ਆ ਨੌ ਇੰਚੀ, ਉਹ ਵੀਰ ਉਹਨਾਂ ਨੇ ਨੌ ਇੰਚੀ ਪਾਈ ਤੀ, ਕਟਰ ਦੀ ਪੁਲੀ ਆ। ਬਾ ਕਹਿੰਦਾ ਇੱਕੋ ਸੀਜ਼ਨ ਲਾਇਆ ਬਾਈ, ਮੁੜ ਕੇ ਕਹਿੰਦਾ ਵੀ ਅਸੀਂ ਦੂਈ ਪਾ ਲਈ ਦੂਏ ਕਟਰ ਵਾਲੀ। ਮੈਂ ਕਿਹਾ ਚੱਲ ਇਹ ਵੀ ਆਪਣੇ ਕੰਮ ਦਊਗੀ ਨਾ, ਬੋਰ ਆਪਣੇ ਵਾਲਾ ਹੀ ਆ, ਪੈਂਤੀ ਦਾ ਬੋਰ ਆ ਇਹਦਾ, ਬੋਰ ਉਹੀ ਆ ਆਪਣੇ ਵੀ ਇਹੀ ਲੱਗਦੀ ਆ। ਮੈਂ ਕਿਹਾ ਚੱਲ ਫਿਰ ਗਾਹਾਂ ਨੂੰ ਨਾ ਰੱਖ ਦਾਂਗੇ। ਬਾਕੀ ਸਮਾਨ ਆ ਜਿਹੜਾ, ਜਿਵੇਂ ਆ ਬਲੋਰ ਵਾਲੀ ਪੁਲੀ ਆ, ਬਲੋਰ ਜਾਂ ਬਲੋਰ ਨੂੰ ਪੈ ਸਕਦੀ ਆ ਨਾ ਅਸੈਂਬਲੀ ਆ ਜਿਹਦੀ ਛੇ ਨੰਬਰ ਦੀ, ਉਹਨੂੰ ਪੈ ਸਕਦੀ ਆ। ਵੈਸੇ ਆਪਣੀ ਸੱਤ ਸੱਤ ਨੰਬਰ ਦੀ ਅਸੈਂਬਲੀ ਆਪਣੀ ਤਾਂ ਪੈਂਤੀ ਦੇ ਬੋਰ ਵਾਲੀ ਆ। ਚਲੋ ਮੈਂ ਕਿਹਾ ਪੱਖੇ ਪੁੱਖੇ ਲਾਉਣੇ ਆ ਕਟਰ ਤੇ ਨਾ ਮਸ਼ੀਨ ਦੇ, ਫਿਰ ਕਰ ਲਾਂਗੇ ਇਹਦੀ ਐਡਜਸਟਮੈਂਟ। ਬਾਕੀ ਆ ਜਿਵੇਂ ਸਮਾਨ ਆ ਇਹ ਆਪਾਂ ਘਰੇ ਰੱਖ ਜਾਣਾ ਹਨਾ, ਕੂਲਰ ਆ ਇਹ ਵੀ ਘਰੇ ਰੱਖ ਜਾਣਾ। ਬਾਕੀ ਉਹ ਟੂਲ ਬਾਈ ਸੀਲਾਂ ਦਾ ਭਰਿਆ ਪਿਆ ਤਾ ਪੂਰਾ, ਹਾਂ, ਇਹ ਟੂਲ ਆਪਣਾ ਸੀਲਾਂ ਦਾ ਭਰਿਆ ਪਿਆ ਪੂਰਾ ਫੁੱਲ ਉੱਪਰ ਤੱਕ। ਬਾਕੀ ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਇਹ ਮੈਂ ਕਿਹਾ ਨਾਲੇ ਲੈ ਜਾਂਗੇ ਨਾ ਇਹਦੇ ਤੇ। ਚਲੋ ਤੁਹਾਨੂੰ ਪਤਾ ਸੀਲਾਂ ਦੀ ਲੋੜ ਰਹਿੰਦੀ ਆ। ਦੇਖੋ ਸਾਰੇ ਸੀਲਾਂ ਰਿੰਗ ਪੂਰੀਆਂ ਭਰਿਆ ਪਿਆ ਟੂਲ ਇਹ। ਮੈਂ ਕਿਹਾ ਇਹਨੂੰ ਨਾਲੇ ਲੈ ਜਾਂਗੇ ਨਾ, ਲੋੜ ਪੈਂਦੀ ਰਹਿੰਦੀ ਆ ਉੱਥੇ। ਬਾਕੀ ਇੱਧਰ ਸਾਡੀ ਕੁੜੀ, ਕੁੜੀ ਕਿੱਦਾਂ ਕਿੱਦਾਂ ਅੱਜ ਗੁੱਤਾਂ ਕਰੀ ਫਿਰਦੀ ਸਾਡੀ ਕੁੜੀ। ਉੱਪਰ ਆ ਜਾ ਪੁੱਤ, ਉਰੇ ਆ ਜਾ, ਉੱਪਰ ਆ ਜਾ। ਅੱਜ ਸਾਡੀ ਕੁੜੀ ਗੁੱਤਾਂ ਕਰੀ ਫਿਰਦੀ ਆ। ਅੱਜ ਗੁੱਤਾਂ ਕਿੱਥੇ ਜੋਤ ਦੀਆਂ? ਹੈਂ, ਇਹ ਕੀ ਕਿਹਨੇ ਕਰੀਆਂ ਗੁੱਤਾਂ ਤੇਰੇ? ਹੈਂ, ਕਿਹਨੇ ਕਰੀਆਂ? ਮੰਮਾ ਨੇ ਕਰੀਆਂ? ਦਿਖਾਈ, ਸੋਹਣੀ ਲੱਗਦੀ ਆ ਗੁੱਤ ਕਰੀ ਜੋ ਤੇਰੇ। ਹੈਂ, ਜੂੜੀ ਜੂੜੀ ਕਿੱਥੇ ਤੇਰੀ? ਜੂੜੀ ਜੂੜੀ ਤਾਂ ਹੈ ਹੀ ਨਹੀਂ ਅੱਜ, ਜੂੜੀ ਤਾਂ ਹੈ ਹੀ ਨਹੀਂ ਅੱਜ ਜੋਤ ਦੇ। ਮਸ਼ੀਨ ਕਿੱਕਣ ਚੱਲਦੀ ਤੀ? ਮਸ਼ੀਨ ਕਿੱਕਣ ਚੱਲਦੀ ਤੀ? ਹੈਂ, ਐਂ ਚੱਲਦੀ ਸੀ ਬਾਈ। ਅੱਜ ਲੀਵਰ ਲਾਇਆ ਨਾ ਯਾਰ, ਇੱਥੇ ਹੀ ਬੈਠਾ ਦਾ ਯਾਰ ਵੀ ਇਹਨੂੰ ਵੀ ਦਿਲੋਂ ਘਰਾਂ ਸ਼ਾਂਤੀ ਨਹੀਂ ਹੈਗੀ ਵੀ ਤੂੰ ਘਰੇ ਜਾ ਕੇ ਆਪਣਾ ਆਰਾਮ ਕਰ ਲੈਣਾ ਪੈ ਜਾ। ਇਹਨੂੰ ਵੀ ਇੱਥੇ ਹੀ ਮੇਰੇ ਕੋਲੇ ਆ ਕੇ ਚਲੋ ਉਰੀ ਮਸ਼ੀਨ ਰਿਪੇਅਰ ਕਰੀ ਆ, ਇੱਥੇ ਮਸ਼ੀਨ ਦੇ ਕੋਲੇ ਰਿਹਾ ਸਾਰਾ ਜਿੰਨੀ ਵੀ ਰਿਪੇਅਰ ਕਰੀ ਆ। ਜਾਂ ਅੰਦਰ ਭੱਜ ਜਾ, ਅੰਦਰ ਚਲੋ, ਚਲੋ ਛੱਡ ਕੇ ਆਵਾਂ ਅੰਦਰ ਫਿਰ। ਚਲੋ ਛੱਡਿਆ ਮੈਂ ਅੰਦਰ? ਹੈਂ, ਅੰਦਰ ਛੱਡ ਕੇ ਆਵਾਂ? ਹੈਂ, ਇਹਨੂੰ ਵੀ ਚੈਨ ਨਹੀਂ ਆਉਂਦਾ ਨਾ ਜਿੰਨਾ ਟਾਈਮ ਮੰਨ ਲਓ। ਬਾਕੀ ਸਮਾਨ ਸਮੂਨ ਅੱਜ ਲਾਗੇ ਰੱਖਣ, ਟੂਲ ਟਾਲ ਬਾਈ ਐਨ ਕਰਕੇ ਸੈੱਟ ਆ ਨਾ ਵੀ ਰੱਖਿਆ ਹੋਇਆ, ਸਾਫ ਸਫਾਈਆ ਕਰਕੇ ਇਹਦਾ ਵੀ ਵਰਕਸ਼ਾਪ ਅੱਜ ਸਾਫ ਹੀ ਕਰੀ ਆ। ਬਾਕੀ ਤਰਪਾਲ ਲਾ ਲਈ ਇਹਨੂੰ ਇਕੱਠੀ ਕਰਕੇ ਨਾ ਵੀ ਫੀਟਰ ਪਾਉਣਾ ਤਾਂ ਅੱਜ, ਹੁਣ ਮੈਨੂੰ ਲੱਗਦਾ ਨਹੀਂ ਵੀ ਅੱਜ ਪਊਗਾ। ਹਾਂ ਜੋਗੇ ਕਿੱਦਾਂ ਰੱਖ ਲਿਆ ਸਮਾਨ? ਉਹ ਬੱਲਾ ਤੋਂ ਤੇ
ਟਕਾਤਾ ਸਮਾਨ ਜੀ ਸਾਰਾ, ਟਕਾਈ ਜਾਂਦੇ ਸਮਾਨ ਜੀ।
ਹਾਂ ਟਕਾਈ ਜਾਂਦੇ ਆ, ਰੱਖਣਾ ਟਕਾਉਣਾ ਨਹੀਂ।
ਹਾਂਜੀ,
ਹੋਰ ਜੋਗੇ?
ਬਸ ਵਧੀਆ, ਠੀਕ ਹੈ, ਵਧੀਆ ਵਧੀਆ ਜੀ।
ਜੋਗਾ ਬਾਈ ਘਰ ਨੂੰ ਚਲ ਗਿਆ ਅੱਜ ਆ, ਦੋ ਦਿਨ ਬਾਅਦ ਇਹ ਕਹਿੰਦਾ ਤਾਂ ਮੈਂ ਕੱਲ ਨੂੰ ਆ ਜਾਣਾ।
ਉਹ ਕੰਮ ਜਿਹਾ ਪੈ ਗਿਆ ਜੀ, ਕੰਮ ਪੈ ਗਿਆ ਜੀ।
ਹੈਂ, ਚੱਲ ਵਧੀਆ ਅੱਜ ਨਿਕਲੇਗਾ ਕੰਮ ਵੀ।
ਹਾਂਜੀ ਹਾਂਜੀ, ਚਲੋ ਆਹ ਕੰਮ ਮਸ਼ੀਨ ਦਾ ਚੱਲ ਨਿਬੜ ਗਿਆ ਜੀ।
ਹੁਣ ਫੀਟਰ ਪਾ ਲਈਏ?
ਸਵੇਰੇ ਪਾ ਲਵਾਂਗੇ, ਮਨਜ਼ੂਰੀ ਨੇਲ ਚਿਪ ਕਰਨਾ
ਹੈਂ, ਤਾਂ ਵੀ ਨਟ ਨੋਟ ਲਾ ਲਓ। ਆ ਸਵੇਰੇ ਆਪਾਂ ਨਿਕਲਣਾ ਹੀ ਆ ਫਿਰ ਹਨਾ।
ਸਮਾਨ ਸਾਰੇ। ਠੀਕ ਹੈ, ਠੀਕ ਹੈ,
ਹਾਂ, ਆਪਾਂ ਸੇਵਕ ਕੋਲ ਮਸ਼ੀਨ ਪਹੁੰਚਾਉਣੀ ਆ।
ਠੀਕ ਹੈ,
ਆਪਣੇ ਵੀਰਾਂ ਦੇ ਕਮੈਂਟ ਬਹੁਤ ਆਏ ਕੱਲ, ਕਹਿੰਦੇ ਬਾਈ ਰਿਮ ਇੱਕ ਹਰਾ ਇੱਕ ਚਿੱਟਾ। ਮੈਂ ਕਿਹਾ ਬਾਈ ਕਰਾਵਾਂਗੇ ਚਿੱਟੇ, ਇਹ ਵੀ ਚਿੱਟੇ ਕਰਾਉਣੇ ਆ। ਮੈਂ ਕਹਿੰਦਾ ਵੀ ਹਰੇ ਹੀ ਰਹਿਣ ਦੀਏ, ਇਹ ਵੀ ਚਿੱਟੇ ਕਰਾਉਣੇ ਆ ਜੋਗੇ ਉੱਥੇ ਰੰਗ ਰੁੰਗ ਮਰਾ ਕੇ ਇਹਨਾਂ ਨੂੰ ਐਨ ਚਿੱਟੇ ਉਹਦੇ ਨਾਲ ਦੇ ਬਾਈ, ਸਾਰੇ ਰਿਮ ਉਹਦੇ ਨਾਲ ਦੇ ਕਰਾਣੇ।
ਠੀਕ ਹੈ, ਠੀਕ ਹੈ,
ਬਾਈ ਇਹ ਦੱਸਿਓ ਛਤਰੀ ਕਿਹੜੇ ਰੰਗ ਦੀ ਕਰਾਈਏ? ਨਵੇਂ ਮਾਡਲ ਵਾਲੀ ਛਤਰੀ ਲਵਾਉਣੀ, ਉੱਥੇ ਆਈ ਪਈ ਆ ਉਹਦੇ ਕੋਲ, ਵਧੀਆ ਲੱਗੂਗੀ ਉਹ ਚ ਆਏ ਆ ਵੀ ਸੀਸਾ ਸੂਸਾ ਵਧੀਆ ਲੱਗ ਜਾਂਦਾ ਹਨਾ, ਜਿਵੇਂ ਸਾਈਡ ਕ੍ਰਾਸ।
ਠੀਕ ਹੈ ਜੀ। ਇੱਕ ਨੰਬਰ ਮਸ਼ੀਨ ਦੀ ਟੌਰ ਬਣ ਗਈ। ਹਾਂਜੀ ਹਾਂਜੀ।
ਹੁਣ ਇਹਦੇ ਤਾਂ ਗੱਭੇ ਇੱਕ ਸੀਸਾ ਲੱਗਿਆ ਹੋਇਆ, ਉਹ ਵੀ ਫੱਟੀ ਜੀ ਵਾਲਾ ਵਿਚਾਰਾ।
ਉਹ ਲੱਕੜੀ ਜੀ ਵਾਲਾ ਹਨਾ। ਬਾਕੀ ਛਤਰੀ ਵੀ ਉੱਪਰ ਤੇ ਗਲੀ ਜੀ ਹੋਈ ਆ ਹਨਾ, ਜੋਗੇ ਲੱਗ ਜੂਗੀ ਤਾਂ ਫਾਇਦਾ ਹੀ ਆ ਹਨਾ, ਨਾਲੇ ਟੌਰ ਬਣ ਜਾਂਦੀ ਹੈ ਮਸ਼ੀਨ ਦੀ, ਨਾਲੇ ਊਂ ਵੀ ਸਾਈਡ ਸੂਟ ਕ੍ਰਾਸ ਵੀ ਲੱਗ ਜਾਣਗੇ।
ਹਾਂਜੀ ਥੋੜੀ ਹਾਂਜੀ ਕਾਫੀ। ਹਾਂਜੀ
ਵੈਸੇ ਸਾਈਡ ਕ੍ਰਾਸ ਤਾਂ ਇਹਨੂੰ ਵੀ ਲੱਗ ਜਾਣਗੇ ਹਨਾ।
ਹਾਂਜੀ
ਚੱਲ ਬਾਕੀ ਲਾਈਟਾਂ ਲੂਟਾਂ ਨੂੰ ਅੱਜ ਜ਼ੋਰ ਮਾਰਿਆ ਕੁਛ, ਜਾਲ ਕੱਢਿਆ ਕੁਛ ਅੱਜ।
ਚਲੋ ਬਾਕੀ
ਪਹਿਲਾਂ ਇਲੈਕਟ੍ਰੀਸ਼ਨ ਨੂੰ ਕਈ ਦਿਨ ਹੋ ਗਏ ਕਹਿੰਦੇ ਨੂੰ, ਮੈਂ ਕਿਹਾ ਆ ਜਾ ਯਾਰ ਕਰਦੇ ਕਰਦੇ ਆ, ਇੱਥੇ ਜਾਲ ਤਾਂ ਬਈ ਬਹੁਤ। ਅੱਜ ਕੋਈ ਕੱਢਿਆ ਜਾਲ ਜੋ ਕਿ ਲਾ ਦੇ ਮੜਾ ਲੀਵਰ ਇੱਕ ਵਾਰ ਸਟਾਰਟ ਕਰਕੇ ਦਿਖਾ ਦਈਏ।
ਠੀਕ ਹੈ ਜੀ, ਠੀਕ ਹੈ, ਲਾ ਦੇਣੇ ਲਾ ਦੇਣੇ।
ਹਾਂ ਲਾ ਤਾਂ ਮੜਾ ਜਿਹਾ ਲੀਵਰ ਇੱਕ ਵਾਰ।
ਥੋੜੀ ਚੈਨ ਚੈਨ ਕਰ ਚੈਨ ਟਾਈਟ ਕਰ ਲਓ।
ਹੈਂ ਕਰ ਲਾ ਚੈਨ ਟਾਈਟ। ਕਾ ਸਵੇਰੇ ਲਾਉਣਾ?
ਉਹ ਨਹੀਂ, ਅੱਟ ਕੇ ਲਾ ਦੇਣੀ ਬਸ, ਅੱਟ ਕੇ ਲਾ ਦੇਣੇ।
ਹੈਂ ਸਵੇਰੇ?
ਹਾਂਜੀ, ਸਵੇਰੇ ਲਾ ਦੇਣੇ, ਕਿਉਂਕਿ ਉਹ ਥੋੜੇ ਜਿਹੇ ਚੈਨ ਦਾ ਥੋੜੀ ਲੌਕ ਜਿਹਾ ਕੱਢਣਾ ਹੈਗਾ।
ਚੱਲ ਸਵੇਰੇ ਲਾ ਲਈ, ਛੱਡ ਪਰੇ। ਹਾਫ ਲੌਕ ਆ ਬਹੁ, ਇਹ ਤਾਂ ਠੀਕ ਚੱਲੀ ਆ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ
ਲੀਵਰ ਬਾਈ ਲਾਇਆ ਤਾਂ ਹਨਾ, ਲਾਉਣ ਤੇ ਬਾਅਦ ਕੋਈ ਆਵਾਜ਼ ਬੂਜ ਤਾਂ ਕਿਤੇ ਤੇ ਆਈ ਨਹੀਂ, ਵਧੀਆ ਮਲਾਈ ਵਾਂਗੂ ਚੱਲੀ ਆ। ਜੋ ਕਿ ਪਟਾ ਵੱਢਿਆ ਹਾਰਾ ਚੰਗਾ ਹੀ ਰਹੇ।
ਵਧੀਆ ਹੈਗਾ ਜੀ।
ਹੋਰ ਯਾਰ ਪਹਿਲਾਂ ਸੌ ਪਟਾ ਨਾ ਸੌਂ ਟ੍ਰਿਪ ਖਾਂਦੀ ਆ ਇਹ ਪਟਾ ਨਾ, ਹੁਣ ਬੈੱਡ ਵਾਲਾ ਪਟਾ ਜਿਹੜਾ ਆ ਇਹ ਮੂਹਰੇ ਤੇ ਵੱਢ ਕੇ ਹੀ ਲੋਟ ਰਹਿਣਾ ਇਹਦੇ ਹਨਾ।
ਹਾਂਜੀ ਵਧੀਆ ਵਧੀਆ ਕੀਤਾ ਜੀ।
ਹੋਰ ਸਾਰੀ ਚਾਦਰ ਇਹਨੇ ਥੱਲੇ ਜਿਹੜੀ ਸੌਂ ਟ੍ਰਿਪ ਵਾਲੀ ਚਾਦਰ ਘਸਾਈ ਪਈ ਤੀ, ਹੁਣ ਪਟਾ ਹੀ ਉਨਾ ਕੁ ਰੱਖਿਆ ਬਸ, ਜਿਹੜਾ ਦਾਣੇ ਤਾਂ ਆਉਣੇ ਨਹੀਂ ਉਰੇ, ਦਾਣੇ ਤੇ ਇੱਕ ਪਟਾ ਇਹਦੇ ਸੌਂ ਟ੍ਰਿਪ ਦੇ ਮੂਹਰੇ ਲੱਗਿਆ ਹੋਇਆ ਹਨਾ।
ਮੂਹਰੇ ਲੱਗਾ ਹੁੰਦਾ। ਹਾਂਜੀ, ਦਾਣੀ ਨਹੀਂ ਆਉਂਦੇ ਇਧਰ।
ਬਾਕੀ ਉਰੇ ਫਲੈਟ ਲਾਉਣਾ ਆਪਾਂ ਨੇ, ਉਹ ਲਾ ਲਓ ਭਾਵੇਂ ਹੁਣੇ ਫਲੈਟ ਆਹ ਫਲੈਟ ਵੱਢ ਕੇ ਨਾ ਉਹ ਉਹਦੇ ਉਹਨੇ ਕਿਆ ਚੱਕ ਲਿਆ ਫੜੀ ਉਹਦੇ, ਇਹ ਸਾਲਾ ਜੀਭ ਵੱਢਦਾ ਕੈਂਚੀ ਗੈਲ।
ਉਹ ਸਮਾਨ। ਹਾਂਜੀ, ਸਮਾਨ ਸਾਂਭ ਕੇ ਤੁਹਾਨੂੰ ਲਾ ਦੇਣੇ ਕੋਈ ਨਹੀਂ।
ਕਿਆ ਉੱਪਰ ਬਹਿ ਜਾ, ਮੰਜੇ ਦੇ ਉੱਪਰ ਬਹਿ ਜਾ ਤੂੰ। ਇਹਦੇ ਮੂਹਰੇ ਹੈ ਨਾ ਪਹਿਲਾਂ ਲੱਗਿਆ ਹੋਇਆ ਤਾਂ ਜਿਵੇਂ ਆ ਬੇਲ ਆ ਵਿਚਾਲੇ ਹੈ ਨਾ, ਇਹ ਬੇਲ ਕਰਕੇ ਆ ਬਾਸਕਟ ਨੂੰ ਆ ਨਟਾਂ 'ਚ ਪਟਾ ਲਾ ਕੇ ਵਿੱਚ ਸੌਂ ਟ੍ਰਿਪ ਦੇ ਵਿੱਚ ਸਿੱਟਿਆ ਹੋਇਆ। ਬਾਕੀ ਫੀਟਰ ਵਾਲਾ ਪਟਾ ਜਿਹੜਾ ਉਹ ਵੀ ਆਪਣਾ ਬਹੁਤ ਲੰਬਾ ਹੈ, ਉਹ ਘੱਟੋ ਘੱਟ ਵੀ ਇੱਕ ਫੁੱਟ ਦਾ ਹੈ। ਉਹਦਾ ਫੀਟਰ ਪਏ ਤੋਂ ਬਾਅਦ ਮੈਂ ਕਹਿੰਦਾ ਇੱਥੇ ਹੀ ਆ ਜਾਂਦਾ ਹੋਣਾ, ਇੰਨਾ ਲੰਬਾ ਹੈ, ਇੱਥੇ ਹੀ ਵਿੱਚੇ ਆ ਜਾਂਦਾ ਹੋਣਾ ਉਹ। ਬਾਕੀ ਗੈਸ ਡਰਮ ਥ੍ਰੈਸ਼ਰ ਇਹ ਫਿਟਿੰਗ ਦਾ ਐਨ ਮਸ਼ੀਨ ਦੀ ਤਸੱਲੀ ਹੋਈ ਆ ਪੂਰੀ, ਕਿਸੇ ਗੱਲ ਦੀ ਕਸਰ ਨਹੀਂ ਛੱਡੀ। ਬਾਕੀ ਉਹ ਰਹਿੰਦੀ ਖੂੰਹਦੀ ਛਤਰੀ ਛੁਤਰੀ ਸੇਵਕ ਕੋਲ ਨਿਕਲ ਜਾਣੀ। ਬਈ ਰਾਤ ਤਾਂ ਹਨੇਰਾ ਹੋ ਗਿਆ ਤਾ ਬਹੁਤ, ਮੁੜ ਕੇ ਟਾਈਮ ਵੀ ਨਹੀਂ ਲੱਗਿਆ। ਬਾਕੀ ਬਾਈ ਉਹਨਾਂ ਨੇ ਸਮਾਨ ਆ ਜਿਹੜਾ ਨਾ ਚੜ੍ਹਾਤਾ ਮਸ਼ੀਨ ਦੇ ਉੱਤੇ। ਬਾਕੀ ਨਾ ਇੱਕ ਮੇਰੀ ਕਈ ਵੀਰੇ ਫੋਨ ਬਹੁਤ ਕਰਦੇ ਆ ਵੀ ਬਈ ਝੋਨੇ ਵਾਲੇ ਥ੍ਰੈਸ਼ਰ ਦੀ ਹੈ ਨਾ। ਚਲੋ ਅਸੀਂ ਤਾਂ ਬਈ ਝੋਨੇ ਵਾਲਾ ਵੈਸੇ ਪਾਇਆ ਨਹੀਂ, ਅਸੀਂ ਤਾਂ ਕਣਕ ਵਾਲਾ ਹੀ ਯਾਰ ਮੱਕੀ ਵਾਲੀ ਬਾਸਕਟ ਆ ਜਿਹੜਾ ਸੈੱਟ ਨਿਕਲਿਆ ਤਾਂ ਉਹੀ ਸੈੱਟ ਉੱਕਣੇ 'ਚ ਪਾਤਾ। ਉਹ ਕਈ ਵੀਰੇ ਫੋਨ ਕਰਦੇ ਆ ਵੀ ਬਾਈ ਯਾਰ ਜ਼ਰੂਰ ਵੀਡੀਓ ਦੇ ਵਿੱਚ ਦੱਸੀ ਹੈ ਨਾ। ਚਲੋ ਆਇਆ ਵੀ ਫੋਨ ਬਾਈ ਸੱਚ ਪੁੱਛੋ ਜਿੱਦਣ ਦੀ ਮਸ਼ੀਨ ਖੋਲੀ ਆ ਫੋਨ ਇੱਕ ਨਹੀਂ ਚੱਕਿਆ ਗਿਆ ਵੀ ਮਸ਼ੀਨ ਦੇ ਵਿੱਚ ਹੀ ਹੈ ਨਾ ਅਲਝੇ ਪਏ ਤੇ ਕੋਈ ਤੁਹਾਨੂੰ ਪਤਾ ਵਿੱਚ ਇੱਕ ਦੋ ਕੁ ਭੋਗ ਆ ਗਏ, ਉੱਧਰ ਚੱਲ ਗਏ ਵੀ ਮਰਗਤਾਂ ਹੋ ਗਈਆਂ, ਇੱਕ ਦੋ ਕੁ ਉੱਧਰ ਭੱਜਣਾ ਪੈ ਗਿਆ, ਉਹ ਤੋਂ ਬਾਅਦ ਇੱਕ ਫਿਰ ਮੇਲੇ 'ਚ ਜਾਣਾ ਪੈ ਗਿਆ ਇੱਕ ਦੋ ਦਿਨ। ਬਾਕੀ ਐਂ ਵੀ ਜਿਹੜੇ ਇੱਕ ਦੋ ਫੋਨ, ਕਈ ਫੋਨ ਤਾਂ ਬਾਈ ਚੱਕੇ ਵੀ ਜਾਂਦੇ ਆ ਨਾ, ਰਾਤ ਨੂੰ ਰੋਟੀ ਰੋਟੀ ਖਾ ਕੇ ਫ੍ਰੀ ਹੁੰਦੇ ਆ।
ਉਹਦੇ ਬਾਅਦ ਜਿਹੜੇ ਝੋਨੇ ਵਾਲਾ ਹੁੰਦਾ ਬਾਈ, ਉਹਦੇ ਤਾਂ ਹੁੰਦੀਆਂ ਕਿੱਲੀਆਂ ਨਾ, ਤੁਹਾਨੂੰ ਮੈਂ ਇੱਕ ਸਮਝਾ ਦਿੰਦਾ ਵੀ ਉਹਦੇ ਹੁੰਦੀਆਂ ਕਿੱਲੀਆਂ ਜਿਹੜੀ ਆਪਾਂ ਵੀਰੇ ਬੰਨ੍ਹਦੇ ਹੁੰਦੇ ਰਹੇ ਝੋਨੇ ਦੇ ਸੀਜ਼ਨ ਦੇ ਵਿੱਚ ਹਨਾ, ਵੀ ਇੱਕ ਸਪੈ ਮੂਹਰੇ ਉੱਨੀ ਨੰਬਰ ਦੀ ਢਿਮਰੀ, ਪਿੱਛੇ ਸਤਾਰਾਂ ਨੰਬਰ ਦੀ ਢਿਮਰੀ ਰੱਖ ਖੜੀ ਕਰਕੇ ਬੰਨ੍ਹਦੇ ਹੁੰਦੇ ਤੇ ਉਹਦੇ ਨਾਲ ਫਿਰ ਆਏ ਆ, ਇੱਕ ਤਾਂ ਸਪੈਕਾਂ ਨਹੀਂ ਮੂੰਹ ਜੜ ਤੋਂ ਖਰਾਬ ਹੁੰਦੀਆਂ, ਮੂਹਰੇ ਤੇ ਹੁਣ ਚੱਲਦੀਆਂ, ਨਾਲੇ ਥ੍ਰੈਸ਼ਰ ਚੋਕ ਨਹੀਂ ਹੁੰਦਾ। ਬਾਕੀ ਆਪਾਂ ਦਾ ਇਹ ਸੈੱਟ ਪਾਇਆ ਜਿਹੜਾ ਮੂੰਗੀ ਵਾਲਾ ਹੀ ਪਾਇਆ, ਇਹਦੇ ਕਰਕੇ ਫਿਰ ਮੱਕੀ ਮੁੱਕੀ ਤੇ ਵੀ ਹਨਾ ਸਹੀ ਰਹੂਗਾ ਇਹ, ਵੀ ਬਦਲਣ ਦੀ ਲੋੜ ਨਹੀਂ ਪਊਗੀ। ਬਾਕੀ ਕਈ ਬਈ ਕਹੀ ਜਾਂਦੇ ਮੂੰਗੀ ਤੇ ਝੋਨੇ ਵਾਲੀ ਬਾਸਕਟ ਚੱਲਣੀ ਦੀ, ਝੋਨੇ ਵਾਲੀ ਵੀ ਲੈ ਚੱਲਾਂਗੇ ਨਾਲ, ਜੇ ਕਿਤੇ ਲੋੜ ਪਈ ਤਾਂ ਉੱਥੇ ਬਦਲਣੇ ਨੂੰ ਕੀ ਘੰਟਾ ਅੱਧਾ ਘੰਟਾ ਲੱਗਦਾ ਹੈ ਕਿ ਨਹੀਂ ਜੋਗੇ? ਫੋਰਮੈਨ ਸਾਡਾ ਪਹੁੰਚ ਗਿਆ ਸਾਜਰੀ। ਮੰਮੀ ਹੈਂ ਕਿਉਂ ਲੈ ਸਾਜਰੀ ਥੋੜੇ ਚੱਕ ਲੈ ਸਾਲੇ ਨੇ ਆਉਂਦੇ ਨਹੀਂ।
ਨਾ ਮੇਰੀ ਨਾ ਬਣਾਈ।
ਜਾ ਅੰਦਰ ਜਾ, ਮਸ਼ੀਨ ਚੱਕ ਕੇ ਲੈ ਗਿਆ ਦੱਸ ਹੋ ਜੋ ਤਾਂ। ਹੈਂ ਮਸ਼ੀਨ ਕਿੱਥੇ ਦੇ ਆਇਆ? ਮਸ਼ੀਨ ਕਿੱਥੇ ਆ? ਹੈਂ ਹੋਰ ਦੇ ਆਇਆ ਆ ਥੋੜੇ ਵੀ ਛੱਡਿਆ ਜਾ, ਚਾਚੂ ਨੂੰ ਦੇ ਆ ਜਾ ਭਾਜਾ, ਚਾਚੂ ਨੂੰ ਦੇ ਆ ਵੀ, ਜਾਂ ਚਾਚੂ ਨੂੰ ਦੇ ਆ ਵੀ, ਜਾਂ ਲੈ ਜਾ, ਇਹ ਵੀ ਚਾਚੂ ਨੂੰ ਦੇ ਆ, ਜਾਂ ਦੇ ਆ ਚਾਚੂ ਨੂੰ ਲੈ, ਜਾਂ ਦੇ ਆ ਚਾਚੂ ਨੂੰ ਦੇ ਆ
ਲੈ ਗਿਆ ਚੱਕ ਕੇ। ਹੋਰ ਮੈਂ ਪੂਰਾ ਬਣਦਾ।
ਲੈ ਓ ਜਾਂ ਚਾਚੂ ਨੂੰ ਦੇ ਆ ਇਹ ਵੀ, ਜਾਂ ਦਾਦੂ ਨੂੰ ਦੇ ਆ ਇਹ, ਜਾਂ ਦੇ ਆ, ਨਾਲੇ ਚੱਕ ਨਹੀਂ ਹੁੰਦਾ ਥੋੜਾ। ਏ ਪਾ ਦੂੰਗੇ ਫੀਟਰ ਅੱਜ ਕਿ ਨਹੀਂ?
ਹਾਂਜੀ, ਅੱਜ ਪੈ ਜਾਣਾ ਜੀ।
ਤੁਹਾਡੇ ਵੀਰ ਭਾਰਤੋਂ ਵਾਲੇ ਆਪਣੀ ਵੀਡੀਓ ਬਹੁਤ ਦੇਖਦੇ ਆ ਬਾਈ, ਉੱਥੇ ਕਹਿੰਦੇ ਵੀ ਬਾਈ ਸੇਵਾ ਦਾ ਮੌਕਾ ਸਾਨੂੰ ਵੀ ਦਿਓ ਥੋੜਾ ਜਿਹਾ, ਰੋਟੀ ਪਾਣੀ ਉੱਥੇ ਪਤਾ ਨਹੀਂ ਕਿੱਥੇ ਕਿੱਥੇ ਤੇ ਆਉਣਾ ਹਜੇ। ਹੈਂ ਬਾਈ ਆਪਣੀ ਵੀਡੀਓ ਦੇਖਦੇ ਆ ਉੱਥੇ ਜਿੱਥੇ ਮਸ਼ੀਨ ਲੈ ਕੇ ਚੱਲਿਆ ਮੈਂ ਮਿਸਤਰੀਆਂ ਕੋਲ, ਸੇਵਕ ਕੋਲੇ, ਉੱਥੇ ਮੈਨੂੰ ਕੱਲ੍ਹ ਫੋਨ ਆਇਆ ਤਾ ਜੋਗੇ ਪਰਸੋਂ, ਕਹਿੰਦਾ ਬਾਈ ਯਾਰ ਰੋਟੀ ਪਾਣੀ ਜਿੱਦਣ ਤੁਸੀਂ ਰਹਿਣਾ ਸਾਡੇ ਘਰ ਤੇ ਆਉਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਮੈਂ ਕਿਹਾ ਚੱਲ ਕੋਈ ਨਹੀਂ ਬਾਈ, ਧੰਨਵਾਦ ਤੁਹਾਡਾ। ਹਨਾ ਇੱਧਰ ਤਾਂ ਮੈਂ ਕਿਹਾ ਤੁਹਾਡਾ ਹੀ ਆ। ਹੁਣ ਬਣਾਉਣ ਤੇ ਬ੍ਰੇਕਾਂ, ਕਿਆ ਗੱਲ ਹੋ ਗਈ ਜੋਗੇ?
ਇਹ ਜੀ ਆ ਮਾੜਾ ਜਾਮ ਜਿਹਾ ਸੀ, ਮਿੱਟੀ ਫਸੀ।
ਬ੍ਰੇਕਾਂ ਫੇਲ ਗੱਡੀ ਦੀ ਐ।
ਹਾਂਜੀ, ਇਹ ਕਰੋ ਕਰਨ ਚਾਲੂ।
ਉਹ ਮੜੀ ਮੜੀ ਚੀਜ਼ਾਂ ਜਾਣੀਆਂ ਜਿਹੜੀਆਂ ਮਾੜਾ ਜਿਹਾ ਦਿਲ ਕਿੰਨੀ ਕੁ ਚੀਜ਼ ਆ ਨਾ ਬੀੜੀ ਜੀ ਹਵਾ ਕੱਢਣੇ ਵਾਲੀ, ਸਾਰਾ ਕੰਮ ਖੜਾਇਆ ਪਿਆ ਨੇ। ਬਾਕੀ ਸਮਾਨ ਸਮੂਨ ਜੋ ਤੋਤੇ ਚੜ ਗਿਆ ਬਾਈ ਸਾਰਾ, ਆਹ ਥੈਲੇ ਕੱਟ ਉਹ ਚ ਰੱਖ ਲਈਆਂ ਨਾ ਕਟਰ ਚ।
ਹਾਂਜੀ, ਬਾਕੀ ਚਾੜਦਾ ਸਰ। ਆਹ ਵਿੱਚ ਰੱਖਣੇ ਉਹ ਦਾਖਲ ਕਰਕੇ ਸਰ।
ਇਹ ਕਟਰ ਵੀ ਇੱਥੇ ਹੀ ਖੇਚੋਂ ਅੱਜ ਇੱਥੇ ਹੀ ਕੱਢ ਲਿਆ ਤਾ। ਬਾਕੀ ਮੱਕੀ ਵਾਲਾ ਵੀ ਉੱਪਰ ਹੀ ਖੜਾ, ਉਹ ਟਰੈਕਟਰ ਮਗਰ ਪਾਇਆ ਹੋਇਆ ਉਹਦੇ, ਉਹ ਵੀ ਅੱਜ ਲੈ ਕੇ ਆਂਦਾ ਜਾ ਕੇ। ਚਲੋ ਫਿਰ ਜੋਗੇ ਮਾਰੋ ਹਿੰਮਤ ਮੇਰਾ ਵੀਰ, ਉਹ ਵੀ ਆਪਾਂ ਨੂੰ ਸੇਵਕ ਵੀ ਡੀਕਦਾ ਹੋਣਾ ਬਾਈ। ਬਾਕੀ ਨਿਕਲੀਏ ਫਿਰ, ਹੈ ਕਿ ਨਹੀਂ?
ਹੋਰ ਹੋਰ ਨਿਕਲਦੇ ਜੀ।
ਬਾਕੀ ਬਈ ਪੁਰਾਣਾ ਸਮਾਨ ਜਿਹੜਾ ਆਪਣੇ ਕੰਮ ਦਾ ਨਹੀਂ ਆ ਨਾ, ਮਤਲਬ ਮਸ਼ੀਨ ਤੋਂ ਫਾਲਤੂ ਵਜਨ ਦਾ ਉਹਦਾ ਫਾਇਦਾ ਕੋਈ ਨਹੀਂ ਹੈਗਾ। ਗਾਈਡ ਡਰਮ ਵੀ ਤਾਂ ਉਹਤੇ ਅੰਦਰ ਰੱਖਣਾ ਚੰਗਾ ਆਪਾਂ ਨੇ ਇੱਥੇ। ਦੀਵਾਲੀ ਨੂੰ ਕਰ ਦੇਣਗੇ ਘੋਗਾ ਚਿੱਤ ਘਰ ਦੇ ਇਹਦਾ, ਹੈ ਕਿ ਨਹੀਂ? ਸਹੀ ਨਹੀਂ ਗੱਲ, ਦੀਵਾਲੀ ਨੂੰ ਕੁਆੜ ਕੂੜ ਵੇਚਦੇ ਹੁੰਦੇ ਆ। ਆਹ ਪਲੇਟਾਂ ਜੀ ਵੀ ਇਹਦੀਆਂ ਗਾਈਡ ਡਰਮ ਦੀਆਂ। ਬਾਕੀ ਹੁਣ ਤਾਂ ਫੀਟਰ ਹੀ ਪਾਉਣਾ, ਫੀਟਰ ਪਾਉਣ ਤੋਂ ਬਾਅਦ ਆਪਣਾ ਰੈਡੀ ਆ। ਇੱਕ ਛਤਰੀ ਦਾ ਗੰਦ ਜਿਹਾ ਕਢਾਉਣਾ ਤਾਂ ਉਹ ਮੈਂ ਕਿਹਾ ਚੱਲ ਸੇਵਕ ਕੋਲ ਚੱਲ ਜਾਂਦੀ, ਪਰ ਤੋਤਾ ਸਾਡਾ ਮੰਨਦਾ ਹੀ ਨਹੀਂ ਹੈਂ।
ਨਹੀਂ ਜਾਵਾਂਗੇ ਅੱਜ।
ਤੋਤੇ ਦਾ ਦਿਲ ਨਹੀਂ ਕਰਦਾ ਜਾਣ ਨੂੰ ਛੱਡ ਕੇ।
ਰਾਤ ਨੂੰ ਸਹੀ ਆ ਨਾ ਰੋਡ ਵਿਹਲੀ ਆ।
ਨਹੀਂ ਚੱਲਾਂਗੇ, ਦੋ ਕਟਰਾਂ ਕਰਕੇ ਕਹਿਣਾ ਵੀ ਹਨੇਰੇ ਤੇ ਪਹਿਲਾਂ ਪਹਿਲਾਂ ਵੜ ਜਾਈਏ, ਕੀ ਆਪਾਂ ਮਸ਼ੀਨ ਉਰੇ ਨਹੀਂ ਨਾ ਲਿਆਉਣੀ ਆਪਾਂ ਨੇ।
ਹਾਂ।
ਹੋਰ ਮੈਂ ਭਾਂਡੇ ਟਿੰਡੇ ਸਿਲੰਡਰ ਸਿਲੰਡਰ ਆਪਾਂ ਗੱਡੀ 'ਚ ਰੱਖ ਕੇ ਉੱਥੇ ਹੀ ਰਵਾਨਾ ਕਰ ਦੇਣਾ।
ਹਾਂਜੀ।
ਸਿਲੰਡਰ ਭਰਾਉਣੇ ਵਾਲਾ ਨਹੀਂ ਤਾਂ ਮੈਂ ਰੱਖ ਦੇਣਾ ਤਾਂ ਹੁਣੇ ਆਪਾਂ ਨੇ। ਬਿਸਤਰੇ ਆਹੀ ਰੱਖ ਲਿਓ, ਹੈਗੇ ਕੰਬਲ ਕੰਬਲ ਵਿੱਚ, ਬਸ ਠੀਕ ਆ।
ਸਭ ਹਾਂਜੀ, ਸਾਰਾ ਕੁਝ।
ਕਟਰ ਦਾ ਤਾਂ ਬਾਈ ਸਾਡੇ ਦਾ ਹੈ ਹੀ ਨਹੀਂ ਕੋਈ ਕੰਮ, ਇਹਦੀ ਮੋਟਰ ਲਵਾਉਣੀ ਆ, ਕਮਲਾ ਉਹਨੇ ਲਾ ਦੇਣਾ, ਮੋਟਰ ਲਾ ਦੇਣੀ ਬਸ। ਇਹਦਾ ਮਾੜਾ ਮੋਟਾ ਜਿਹੜਾ ਹੁਣ ਟਾਈਨਾ ਟੂਨਾ ਹੋਣਗੀਆਂ ਲਾ ਲਾਂਗੇ ਉੱਥੇ ਹੀ। ਤੇ ਉਹਦੇ ਉੱਪਰ ਗਿਆ ਪਿਆ ਇਹਦੇ ਉਹ, ਅੱਛਾ ਕਬਜੇ ਲੱਗੇ ਹੋਏ ਆ, ਠੀਕ ਆ। ਮਾਂ ਪਤਾ ਨਹੀਂ ਕੀ ਚਮਕਦਾ।
ਉਹ
ਚੱਲ ਲਾ ਲਾ ਜੋਗੇ ਹੋ ਗਈ।
ਪਟਾ ਪਟਾ ਲਾਤਾ ਫੀਡਰ ਦਾ, ਐਂ ਰੈਡੀ ਕੀਤਾ ਵਾ।
ਹਾਂ ਹਾਂ ਪਟਾ ਕਾਹਦਾ ਇਹਦਾ, ਭੈਣ ਚੋ ਦੇਖ ਤਾਂ ਸਹੀ ਕਿੱਡਾ ਪਟਾ ਲੱਗਦਾ ਇਹਨੂੰ, ਫੁੱਟ ਦਾ ਹੀ ਪਟਾ ਲੱਗਦਾ ਇਹਨੂੰ ਤਾਂ। ਬਾ ਪਟਾ ਵੀ ਇਹੋ ਜਿਹਾ ਵੀ ਕਈ ਸੀਜ਼ਨ ਹੁਣ ਦੇਖਣ ਦੀ ਲੋੜ ਨਹੀਂ ਹੈਗੀ। ਬੜਾ ਮਸੀਂ ਖਾਂਦਾ ਹਨਾ ਮੁੜੇ ਤੇ। ਬਾਕੀ ਸਟਾਰਟ ਕਰੀ ਤੀ, ਜੈਕ ਜੁੱਕ ਪਾ ਲੇ। ਬ੍ਰੇਕਾਂ ਦਾ ਹੀ ਸਿਸਟਮ ਰਹਿ ਗਿਆ ਤਾਂ ਹਨਾ। ਬ੍ਰੇਕਾਂ ਦੀ ਬਈ ਪੈਪ ਆ ਜਿਹੜੀ ਆ ਇਹ ਪਾਈ ਦੀ ਨਵੀਂ, ਇੱਧਰਲੇ ਹੀ ਥੋੜਾ ਜਿਹਾ ਹੋ ਗਿਆ, ਉੱਧਰਲੇ ਤਾਂ ਨਿਕਲ ਗਈ ਹਵਾ। ਇੱਧਰ ਆ ਬੀੜੀ ਜੀ ਭਰੀ ਹੋਣ ਕਰਕੇ ਹਵਾ ਵੀ ਨਹੀਂ ਨਿਕਲੀ ਹੈਗੀ, ਹੁਣ ਨਿਕਲੂਗੀ ਹਵਾ। ਹਵਾ ਨਿਕਲ ਕੇ ਨਾ ਬ੍ਰੇਕਾਂ ਬਣ ਗਈਆਂ। ਚਲੋ ਫੀਟਰ ਪਾ ਕੇ ਫੇਰ ਇਹਦੀ ਕਰਦੇ ਆ ਰਵਾਨਗੀ ਅੱਜ ਸੇਵਕ ਕੋਲ ਨੂੰ। ਤੋਤਾ ਡਰਾਈਵਰ ਅੱਜ ਤੇਰੇ ਰਤਬਾ ਹੀ ਲੱਗ ਗਿਆ ਤੇਰਾ ਤਾਂ ਯਾਰਾ, ਹੈ ਤੋਤੇ, ਤੇਰਾ ਤਾਂ ਰਤਬਾ ਹੀ ਲੱਗ ਗਿਆ ਮਿੱਤਰਾ ਉੱਤੇ ਬੈਠੇ ਦਾ। ਛਤਰੀ ਨਾਲ ਐਂ ਤਾਂ ਉਹਤੇ ਟੂਲ ਟਾਲ ਕਾਗਜ਼ ਕੂਗਜ਼ ਰੱਖਣ ਨੂੰ ਨਾ ਟੂਲ ਇੱਕ ਬਣ ਜੂਗਾ, ਜਿਵੇਂ ਰਿੰਗ ਰੁੰਗ ਹਨਾ। ਹਾਂ, ਨਾਲੇ ਸੀਸਾ ਸੂਸਾ ਜਿਹਾ ਵਧੀਆ ਉਹਦੇ ਨਾਲ ਲੱਗ ਜੂਗਾ, ਜਿਵੇਂ ਲੱਕੜੀ ਜਿਹੀ ਲੱਗੀ ਹੋਈ ਆ। ਨਾਲੇ ਐਨ ਸੀਸਾ ਵਧੀਆ ਬਣ ਜੂਗਾ, ਨਾਲੇ ਮਸ਼ੀਨ ਦੀ ਟੌਰ ਬਣ ਜੂਗਾ ਨਾ। ਸਾਈਡ ਕ੍ਰਾਸ ਲੱਗ ਜਾਣਗੇ।
ਇਹ ਤਾਂ ਉਹਦੇ ਕਵਰ ਹੀ ਹੋਣਾ, ਵਿੱਚੇ ਹੀ ਹੋਣਾ ਇੱਥੇ।
ਹਾਂ, ਨਾਲੇ ਸਾਈਡ ਕ੍ਰਾਸ ਲੱਗ ਜਾਣੇ ਦੋ, ਨਾਲੇ ਉੱਪਰ ਲਾਈਟਾਂ ਲੱਗ ਜਾਣੀਆਂ ਦੋ ਹੋਰ ਹਨਾ, ਲਾਈਟਾਂ ਵੱਜਣੀਆਂ ਦੋ ਹੋਰ। ਚੱਲ ਦੋ ਤੇ ਦੱਬ ਓਏ। ਨਾਲੇ ਬਾਈ ਕਈ ਬਾਈਆਂ ਦੀ ਹੈ ਨਾ ਫਰਮਾਇਸ਼ ਦੀ, ਡਿਮਾਂਡ ਦੀ ਬਾਈ ਰਿਮ ਸਾਰੇ ਇੱਕ ਜਿਹੇ ਕਰਾ। ਮੈਂ ਕਿਹਾ ਬਾਈ ਜ਼ਰੂਰ ਕਰਾਉਣੇ ਤੇ ਇਹ ਟਾਈਮ ਹੀ ਨਹੀਂ ਲੱਗਿਆ ਹੈਗਾ। ਹੁਣ ਇਹਦੇ ਰਿਮ ਆ ਨਾ ਜਿਹੜੇ, ਇਹ ਵੀ ਨਾਲੇ ਇੱਕ ਰੰਗ ਕਰਾ ਦਾਂਗੇ ਚਿੱਟਾ। ਨਾਲੇ ਕਈ ਵੀਰੇ ਆਪਣੇ ਨਾ ਪੁੱਛੀ ਜਾਂਦੇ ਆ ਮਗਰ ਵਾਲੇ ਰਿਮ ਬਾਈ ਵੀ ਸੇ ਵੀ ਸੇਹ ਚ ਟਾਇਰ ਚੱਲਦੇ ਆ, ਇਹ ਰਿਮ ਪਾ ਗਿਆ ਤੁਹਾਡੇ ਸਾਹਮਣੇ ਆ ਬਾਈ, ਦੇਖ ਲਓ।
ਬਿਲਕੁਲ ਟਾਇਰ ਆ ਜਿਹੜੇ ਆ ਨਾ, ਬੜੇ ਟਾਇਰ ਦੀ ਲੀਹ ਦੇ ਵਿੱਚ ਲੀਹ ਚੱਲਦੀ ਹੈ ਇਹਨਾਂ ਦੀ। ਕਈ ਇਹ ਰਿਮ ਕਿਹੜੇ ਆ ਬਾਈ ਕਹਿੰਦੇ ਜ਼ਰੂਰ ਹਨਾ ਦੱਸੋ ਵੀ ਕਿਹੜੇ ਰਿਮ ਆ ਇਹ। ਬਾਈ ਰਿਮ ਤਾਂ ਹੈਗੇ ਆ ਇਹ ਚਾਰ ਸੌ ਸੱਤ ਗੱਡੀ ਦੇ ਰਿਮ ਆ ਇਹ, ਪੰਜ ਨਟੀ ਆਉਂਦੀ ਹੈ ਜਿਹੜੀ, ਉਹਦੇ ਰਿਮ ਆ ਇਹ ਪੰਜ ਨਟੇ। ਬਾਕੀ ਐ ਵੀ ਚਾਰ ਸੌ ਸੱਤ ਦੇ ਕਮੈਨ ਕੰਪਨੀ ਜਿਹੜੀਆਂ ਨਾ, ਉਹਨਾਂ ਦੇ ਇਹ ਆਮ ਤੌਰ ਤੇ ਮਿਲੇ ਜਾਂਦੇ ਆ ਇਹ। ਜਿਵੇਂ ਆਪਣੇ ਹੀਰਾ ਵਾਲੇ ਹੋ ਗਏ ਹਨਾ, ਆਪਾਂ ਹੀਰਾ ਵਾਲਿਆਂ ਦੇ ਲਿਆਂਦੇ ਤੇ ਇਹ ਬਹੁਤ ਸੋਹਣੇ ਰਿਮਾਂ ਦਾ ਜਿਹੜਾ ਰਿਜ਼ਲਟ ਆ ਨਾ। ਹੁਣ ਜਿਵੇਂ ਮੂੰਗੀ ਸੋਆਬੀਨ ਦੇ ਵਿੱਚ ਮੀਂਹ ਮੂੰਹ ਪੈ ਜਾਂਦਾ ਬਾਈ ਚਾਂਸ ਉੱਧਰ, ਤਾਂ ਬਾਈ ਉੱਥੇ ਵੀ ਕੰਮ ਚੰਗਾ ਦੇਣਗੇ ਇਹ। ਬਾਕੀ ਲੀਹ ਦੇ ਵਿੱਚ ਲੀਹ ਚੱਲਦੀ ਹੈ ਇਹਦੀ। ਬਾਕੀ ਹੋਰ ਜਾਣਕਾਰੀ ਲਈ ਹੈ ਨਾ ਸਾਡੇ ਜਿੱਦਣ ਆਪਾਂ ਮੱਕੀ ਦੇ ਸੀਜ਼ਨ 'ਚ ਪਾਏ ਤੇ ਬਾਕੀ ਐ ਵੀ ਥੋੜ੍ਹੇ ਬਾਹਰ ਹੋ ਜਾਂਦੇ ਆ ਇਹ। ਜਿਵੇਂ ਆ ਦੇਖੋ ਇੱਧਰ ਆਹ ਆਪਣੇ ਆ ਗਈਆਂ ਹੱਬਾਂ ਹਨਾ, ਦੂਏ ਰਿਮ ਦੇ ਵਿੱਚ ਲੁਕ ਜਾਂਦੀਆਂ, ਇਹਦੇ ਜਾਣੀ ਬਾਹਰ ਆ ਜਾਂਦੀਆਂ। ਜੇ ਆਪਾਂ ਪੁੱਠਾ ਵੀ ਪਾ ਸਕਦੇ ਹਾਂ ਘੁਮਾ ਕੇ ਵੀ ਇਹਨੂੰ, ਪਰ ਫਿਰ ਇਹਦੇ ਕਿਆ ਲੱਗੂਗਾ। ਸਾਡੀ ਸਲਾਹ ਇਹੀ ਤੀ ਵੀ ਇਹਨੂੰ ਪਾਈਏ। ਬਾਕੀ ਟਾਇਰ ਹਜੇ ਲਾਉਣੇ ਆ ਇਹਨੂੰ ਨਵੇਂ। ਹੁਣ ਕਰ ਬਣ ਗਏ, ਬਣ ਗਏ ਜੋਗੇ ਹਾਂ, ਕੱਢ ਦੇ ਇੱਕ ਅੱਧੀ ਵਾਰ ਹੋਰ ਕੁੱਟ ਕੇ ਦੱਬ ਲਾ ਜ਼ੋਰ ਗਾ। ਲਓ ਜੀ ਬਾਈ ਲਾਤਾ ਲੀਵਰ, ਸਾਰੇ ਕੰਮਕਾਰ ਕਰਨ ਤੋਂ ਬਾਅਦ ਹਨਾ ਲੀਵਰ ਲਾਇਆ। ਥੋੜੀ ਚੈਨ ਆ ਨਾ ਇਹਦੀਆਂ ਫੱਟੀਆਂ ਫੁੱਟੀਆਂ ਬਦਲਣੀਆਂ ਜਿਹੜਾ ਟੁੱਟੀਆਂ ਹੋਈਆਂ ਬਹੁਤ, ਉਹਦੇ ਕਰਕੇ ਥੋੜੀ ਆਵਾਜ਼ ਹੀ ਕਰਦੀ ਆ। ਇਹ ਵੀ ਕੱਲ੍ਹ ਨੂੰ ਕੱਢਾਂਗੇ, ਇਹਦੀਆਂ ਫੱਟੀਆਂ ਫੁੱਟੀਆਂ ਲਾਵਾਂਗੇ ਨਾ। ਬਾਕੀ ਹੋਰ ਬਹੁਤ ਸੋਹਣਾ ਪਿੱਛੇ ਦਾ ਬਾਈ ਕੋਈ ਆਵਾਜ਼ ਬੂਝ ਹੈ ਬਿਲਕੁਲ ਵੀ ਨਹੀਂ ਹੈਗੀ। ਕੱਟਦੇ ਆ। ਬਾਕੀ ਇੰਜਣ ਦੀ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਐਨ ਇੰਜਣ ਦਾ ਭਰਿੰਡ ਵਾਂਗੂ ਆਵਾਜ਼ ਆ ਜਿਹੜੀ ਇੰਜਣ ਦੀ, ਨਾ ਕੋਈ ਧੂੰਆਂ ਨਾ ਧਾਰ ਹਨਾ, ਐਨ ਸੁੱਤੀ ਪਈ ਚੱਲਦੀ ਆ। ਬਸ ਉਹੀ ਆ ਫੀਡਰ ਦੀਆਂ ਫੱਟੀਆਂ ਫੁੱਟੀਆਂ ਟੁੱਟੀਆਂ ਨੇ ਜਿਹੜੀਆਂ, ਉਹਦੇ ਕਰਕੇ ਜੇ ਫੱਟੀਆਂ ਵਿੰਗੀਆਂ ਟੇਢੀਆਂ ਜੀ ਹਨਾ, ਇਹਦੇ ਕਰਕੇ ਆਵਾਜ਼ ਹੀ ਕਰਦੀ ਆ। ਜਿਵੇਂ ਆਹ ਵਿੰਗੀ ਆ, ਉਹ ਵੈਲਡਿੰਗ ਹੋਈ ਹੋਈ ਆ ਨਾ, ਇਹ ਵੀ ਹੁਣ ਨਵੀਆਂ ਲਾਵਾਂਗੇ, ਇਹਨਾਂ ਦਾ ਗੰਦ ਵੀ ਕੱਢਾਂਗੇ ਹੁਣ ਬਾਹਰ।
ਤੋਤੇ, ਓ ਤੋਤੇ, ਕਿਆ ਲੱਗ ਗਿਆ ਕਰਨਾ?
ਆਹ ਵਾਸ਼ਲਾਂ ਹੀ ਪਾਉਣੀਆਂ ਦੋ।
ਕਾਹਦੀਆਂ ਵਾਸ਼ਲਾਂ ਲੱਗ ਗਿਆ ਪਾਉਣ?
ਐਡਲ ਤੇ ਆਹ ਦੇਖ, ਇਨ ਇਹਨਾਂ ਚ ਦੋਨਾਂ ਚ ਵਾਸ਼ਲਾਂ ਪਾ।
ਐਡਲ ਚ ਪਾਉਣੀਆਂ ਜੀ,
ਹੈਂ,
ਸੁਣ ਮੇਰੀ ਗੱਲ, ਪਹਿਲਾਂ ਇੱਧਰ ਪਾ ਤਿੰਨ ਵਾਸ਼ਲਾਂ, ਫਿਰ ਉੱਪਰ ਇੱਧਰ ਇੱਧਰ
ਐਡਲ ਚ।
ਆਓ ਦੇਖ ਕੇ ਲਾਈਨ ਜੀ ਬਣਾ ਲਓ।
ਤਿੰਨ ਵਾਸ਼ਲਾਂ।
ਕਰਾਰੀ ਜੀ ਚੜ ਗਿਆ ਦਾ ਹਨਾ।
ਹਾਂਜੀ ਹਾਂਜੀ,
ਹਾਂ, ਹੁਣ ਤਾਂ ਮਸ਼ੀਨ ਤਾਂ ਠੀਕ ਚੱਲੀ ਆ।
ਇੱਕ ਨੰਬਰ ਚੱਲੀ ਵਧੀਆ ਜੀ।
ਨਹੀਂ ਫੱਟੀਆਂ ਮੈਂ ਫੀਡਰ ਫੱਟੀਆਂ ਮੈਂ ਲਿਆਉਂਗੇ ਉੱਥੇ ਤੇ, ਉੱਥੇ ਤੇ ਭਾਰਸੋਂ ਦੀ ਲੈ ਲੂੰਗੇ।
ਠੀਕ ਹੈ ਜੀ,
ਉੱਥੇ ਜਿੰਨੀਆਂ ਫੀਡਰ ਫੱਟੀਆਂ ਘੁਮਾ ਘੁਮਾ ਕੇ ਇੱਥੇ ਹੀ ਨਵੀਆਂ ਲਾ ਦੇਣੀਆਂ ਇਹ ਵੀ। ਜਿਹੜੀ ਮਾਰਾ ਇਹ ਕਈ ਵੈਲਡਿੰਗਾਂ ਮੱਕੀ ਨੇ ਬਹੁਤ ਭੰਨੀਆਂ ਇਹ। ਜਿਵੇਂ ਉਹ ਵੈਲਡਿੰਗ ਆ ਦੇਖ, ਸਰੀਏ ਲਾ ਲਾ ਕੇ ਨਾ ਮੇਰੀਆਂ ਵੈਲਡਿੰਗ ਕਰੀਆਂ ਹੋਈਆਂ। ਉਹ ਦੇਖ, ਇਹ ਵੀ ਗੰਦ ਕੱਢੇ ਦੇਣਾ ਹਨਾ।
ਬਿਲਕੁਲ ਜੀ।
ਹੈ ਨਾ ਸਵੇਰੇ ਮਾੜਾ ਪੰਪ ਚਲਾ ਕੇ ਪਾਣੀ ਨਾ ਮਾਰਦੀ ਫੀਡਰ 'ਚ।
ਦੇਖ ਲਵਾਂ ਜੀ, ਮਾਰ ਜੀ।
ਹੈਂ, ਇਹੀ ਰਹਿ ਗਿਆ ਵਿਚਾਰਾ, ਮਾਰ ਦਾਂਗੇ ਇਹਨੂੰ ਵੀ।
ਆਹੋ, ਚੰਗੇ ਲੱਗਦਾ ਮਾਰੋ, ਸਾਫ ਹੋ ਜੂ ਮਾੜਾ।
ਹੈਂ, ਆਹੋ ਮਾੜਾ ਸਾਫ ਜਾ ਹੋ ਜਾਊਗਾ। ਮੈਂ ਵੀ ਚੱਲ
ਇਹਦੇ ਉਹਦਾ ਹੀ ਆ ਮੱਕੀ ਦੇ ਆ, ਮੱਕੀ ਦਾ।
ਆ ਮੱਕੀ ਦਾ ਹੀ ਆ ਚਿੱਟਾ ਚਿੱਟਾ ਜਿਹਾ ਮੱਕੀ ਦੇ ਬਾਈ ਬਹੁਤ ਘਸਾਈ ਹੁੰਦੀ ਆ ਮਸ਼ੀਨ ਦੀ।
ਇੰਨੇ ਆ ਵਾਸ਼ਲਾਂ ਤੇ ਦੋ ਦੋ ਪਾਈਏ।
ਬਾਕੀ ਮਸ਼ੀਨ ਦੀ ਨਾ ਆਵਾਜ਼ ਬੂਝ ਬਾਈ ਕੋਈ ਨਹੀਂ ਆਈ, ਵਧੀਆ ਐਨ ਜਿੱਕਣਾ ਤਸੱਲੀ ਕਰ ਫੇਰ ਹੋਈ ਆ ਹਨਾ, ਵੀ ਸੁੱਤੀ ਪਈ ਚੱਲੀ ਆ। ਫੀਟਰ ਦੀਆਂ ਫੱਟੀਆਂ ਦੀ ਹਜੇ ਆਵਾਜ਼ ਆਉਂਦੀ ਆ। ਇਹ ਬਾਈ ਫੀਟਰ ਦੀਆਂ ਫੱਟੀਆਂ ਨਾ ਜਿਵੇਂ ਮੰਨ ਲਓ ਵਿੰਗੀ ਆ, ਜਿਵੇਂ ਆਹ ਵਿੰਗੀ ਆ, ਇਹ ਸਿੱਧੀ ਹੋ ਜਾਣੀ ਜਦੋਂ ਜੇ ਬਿਲਡਿੰਗ ਆ ਜਿਹਦੇ ਵਿੱਚ ਸਰੀਏ ਲੱਗੇ ਹੋਏ ਨਾ, ਫੀਟਰ ਦੇ ਥੱਲੇ ਸਰੀਏ ਲੱਗ ਕੇ ਚੱਲਦੇ ਆ। ਕੁਛ ਐ ਜੰਗ ਜੁੰਗ ਲੱਗੀ ਹੋਈ, ਚੈਨ ਆਕੜੀ ਹੋਈ ਆ, ਉਹਦੇ ਕਰਕੇ ਵੀ ਆ। ਬਾਕੀ ਹੁਣ ਬਾਈ ਸੇਵਕ ਦੀ ਵਾਰੀ ਆ, ਅਸੀਂ ਤਾਂ ਆਪਣਾ ਲਾ ਲਿਆ ਜ਼ੋਰ ਹਨਾ। ਹੁਣ ਕੱਲ੍ਹ ਨੂੰ ਸੇਵਕ ਕੋਲ ਜਾਊਗਾ ਇਹ ਕਟਰ, ਵਿੱਚੇ ਕਟਰ ਵਿੱਚੇ ਆਪਣੀ ਮਸ਼ੀਨ। ਜਿਵੇਂ ਆ ਬਾਈ ਕਟਰ ਦੇ ਨਾ ਆਪਣੇ ਤੁਹਾਨੂੰ ਮੈਂ ਦਿਖਾਉਣਾ, ਇਹ ਜਿਵੇਂ ਆਹ ਲੱਗੀ ਹੋਈ ਆ ਨਾ ਗਾਡਰੀ ਜੀ, ਚੈਨਲ ਜੀ, ਆਹ ਚੈਨਲ ਜਿਹਾ ਲੱਗ ਆਹ ਪੱਤੀ ਜੀ ਲੱਗੀ ਹੋਈ ਚੈਨਲ ਜੀ, ਇਹ ਇੱਧਰ ਟੁੱਟੀ ਹੋਈ ਆ। ਇਹ ਜਦੋਂ ਆਪਾਂ ਲਿਆਂਦੀ ਆ ਨਾ ਤਾਂ ਟੁੱਟੀ ਹੋਈ ਸੀ। ਬਾਈ ਅਮਰਜੀਤ ਨੇ ਆਪਾਂ ਨੂੰ ਕਿਹਾ ਵੀ ਤਾਂ ਕਹਿੰਦਾ ਵੀ ਅਸੀਂ ਤਾਂ ਚੱਲਦੇ ਸੀਜ਼ਨ 'ਚ ਜਗਾੜ ਜਗੂੜ ਕਰ ਲਿਆ ਤਾਂ। ਆਹ ਦੇਖੋ ਸੰਗਲੀਆਂ 'ਚ ਪਾ ਕੇ ਹੋ ਜੂੰਗੋ ਜਿੰਗ ਜੇ ਕਹਿੰਦਾ ਟਕਾ ਲਏ, ਤੇ ਆਹ ਟੁੱਟੀ ਹੋਈ ਫੱਟੀ ਅੱਧੀ ਥੱਲੇ ਤੇ। ਆਹ ਦੇਖੋ ਵੀ ਅਸੀਂ ਤਾਂ ਕਹਿੰਦਾ ਚਲਾ ਲਈ ਸੀ, ਸੀਜ਼ਨ ਚੱਲਦਾ ਰਿਹਾ, ਵੀ ਹੁਣ ਤੂੰ ਇਹਦੀ ਧਿਆਨ ਰੱਖੀ। ਤੇ ਆਪਾਂ ਨੂੰ ਬਾਈ ਲੋੜ ਹੀ ਨਹੀਂ ਸੀ ਪਈ ਇਹਦੀ ਹਨਾ। ਮੁੜ ਕੇ ਚੱਲਿਆ ਮੂੰਗੀ ਤੇ ਥੋੜ੍ਹੀ ਉਹ ਚੱਲੀ ਆ, ਵੈਸੇ ਚੱਲੀ ਤਾਂ ਮੂੰਗੀ ਤੇ ਕੁਛ ਨਹੀਂ। ਫਿਰ ਉਹਦੇ ਕਰਕੇ ਮੈਂ ਬਹੁਤੀ ਗੌਰ ਜੀ ਨਹੀਂ ਕਰੀ। ਬਾਕੀ ਉਧਰ ਮੱਕੀ ਵਾਲਾ ਕਟਰ ਵੀ ਆਇਆ ਖੜਾ ਅੱਜ ਤਾਂ, ਇਹ ਵੀ ਲਿਆਂਦਾ ਕੱਢ ਕੇ ਝੋਟਾ ਕਰਤਾਰ, ਇਹ ਜਾਊਗੀ ਹੁਣ ਐਮਪੀ ਨੂੰ। ਬਾਕੀ ਇਹਦੀ ਹੁੱਕਾ ਮਗਰ ਹਨਾ, ਇਹ ਹੁੱਕ ਜੀ ਵਿੰਗੀ ਹੋ ਗਈ ਸੀ ਜਿੱਦਣ ਉਦੋਂ ਕਟਰ ਪਾ ਕੇ ਲਿਆਏ ਆ। ਇਹਨੂੰ ਮਸ਼ੀਨ ਦੇ ਮਗਰ ਪਾ ਕੇ ਲਿਜਾਵਾਂਗੇ। ਇਹ ਇਹ ਵੀ ਗਲਤੀ ਕਰੀ ਉਦੋਂ, ਤਰਪਾਲ ਪਾ ਦਿੰਦੇ ਨੇ ਚੰਗੇ ਰਹਿੰਦੇ।
ਆਹ ਦੇਖੋ ਹੁੱਕ ਨੇ ਬਾਈ ਮੂੰਹ ਜਿਹਾ ਖੋਲ ਲਿਆ ਤਾ ਜਿੱਦਣ ਲੈ ਕੇ ਆਏ ਆ। ਮੈਂ ਕਿਹਾ ਕਿਤੇ ਟੁੱਟੇ ਨਾ ਜਾਵੇ ਹਨਾ। ਇਹਨੂੰ ਆ ਜਿਵੇਂ ਬਿਲਡਿੰਗ ਜੀ ਪੱਟ ਹੋ ਗਈ ਉਦਣਾਂ ਦੇ ਮੜੀ ਮੜੀ। ਹੁਣ ਇਹਦਾ ਪੱਕਾ ਕੰਮ ਕਰਾ ਕੇ ਲੈ ਕੇ ਜਾਵਾਂਗੇ, ਇਹਨੂੰ ਪੱਕੀ ਬਣਵਾ ਕੇ ਨਾ ਹੁੱਕ ਨੂੰ ਐ ਨਾ ਜਿੰਦਾ ਲਾ ਕੇ ਲੈ ਕੇ ਜਾਵਾਂਗੇ ਵੀ ਹੈਰਾਨ ਨਾ ਹੋਈਏ ਰਸਤੇ ਦੇ ਵਿੱਚ ਹਨਾ। ਬਾਕੀ ਦੱਸਿਓ ਬਾਈ ਕਿਹੜਾ ਕਿਹੜਾ ਮੇਰਾ ਵੀਰ ਭਾਰਸੋਂ ਏਰੀਏ ਦਾ। ਕੱਲ੍ਹ ਨੂੰ ਮਸ਼ੀਨ ਆਪਣੀ ਭਾਰਸੋਂ ਆ ਜਾਣੀ, ਤੋਰਨੀ ਵੈਸੇ ਅੱਜ ਤੀ। ਅੱਜ ਥੋੜ੍ਹੀਆਂ ਬ੍ਰੇਕਾਂ ਬਣਾਉਣ ਲੱਗ ਗਏ, ਬਸ ਪਾਈਪਾਂ ਪੂਪਾਂ ਜਿਹੀਆਂ ਨਵੀਆਂ ਪੈ ਜਾਂਦੀਆਂ ਨਾ। ਮਾਸਟਰ ਸਿਲੰਡਰ ਹੋ ਗਏ, ਫਿਰ ਮਾਸਟਰ ਸਿਲੰਡਰ ਨਵਾਂ ਲਿਆਂਦਾ ਇੱਕ ਆਖਰ ਨੂੰ, ਉਹ ਪਾ ਕੇ ਜਾ ਕੇ ਬ੍ਰੇਕ ਬਣੀ ਆ। ਹਜੇ ਵੀ ਇੱਕ ਟਾਇਰ ਦੀ ਉਹ ਬ੍ਰੇਕ ਬਣੀ ਆ। ਮੇਰੀ ਸਲਾਹ ਹੈ ਵੀ ਇਹਦੀ ਇੱਕ ਟੈਂਕੀ ਇੱਕ ਆ ਦੋਹੇ ਸਿਲੰਡਰਾਂ ਦੀ ਤੇਲ ਵਾਲੀ। ਮੈਂ ਫਿਰ ਜੋਗੇ ਬਾਈ ਨੂੰ ਕਿਹਾ, ਮੈਂ ਕਿਹਾ ਵੀ ਆਪਾਂ ਨਾ ਟੈਂਕੀ ਕੱਲ੍ਹ ਨੂੰ ਇੱਕ ਹੋਰ ਲਿਆਵਾਂਗੇ, ਕੱਲੇ ਕੱਲੇ ਬ੍ਰੇਕ ਦੀ ਟੈਂਕੀ ਜਿਹੜੀ ਕੱਲੀ ਕੱਲੀ ਕਰ ਦਿੰਦੇ ਆ, ਵੀ ਵਧੀਆ ਰਹਾਂਗੇ ਉਹ 'ਚ। ਬਾਕੀ ਦੇਖਦੇ ਆ, ਤੁਰਦੇ ਆ ਫਿਰ ਕੱਲ੍ਹ ਨੂੰ। ਸਮਾਨ ਆਪਾਂ ਸਾਰਾ ਮਸ਼ੀਨ ਦੇ ਉੱਤੇ ਸਪੇਅਰ ਸਪੂਰ ਪਾਰਟ ਦਾ ਚੜ੍ਹਾਤਾ ਹਨਾ। ਬਾਸਕਟ ਆ ਜਿਹੜੀ ਆਪਣੀ ਆਹ ਪਈ ਆ ਕਣਕ ਵਾਲੀ, ਇਹਦੇ ਕਟਰ ਦੇ ਵਿੱਚੇ ਫਿੱਟ ਪਈ ਆ, ਇਹਦਾ ਨਾ ਲੋੜ ਹੀ ਨਹੀਂ ਤਾਂ ਇੱਥੇ ਤੇ ਕੱਢਣ ਦੀ। ਵੈਸੇ ਜੇ ਸਕੰਜਾ ਆ ਗਿਆ ਆਪਣਾ ਉੱਥੇ ਬਈ, ਸ਼ਾਫਟਾਂ ਸ਼ੂਟਾਂ ਹੀ ਪਹੁੰਚ ਗਈਆਂ ਸੇਵਕ ਬਾਈ ਕੋਲੇ। ਉਹ ਤੋਂ ਬਾਅਦ ਬਸ ਹੁਣ ਕੱਲ੍ਹ ਨੂੰ ਦੀ ਉੱਥੇ ਦੀ ਤਿਆਰੀ ਆ। ਸ਼ਾਫਟਾਂ ਸ਼ੂਟਾਂ ਤਾਂ ਹੈਗੀਆਂ ਨੇ ਬਾਈ ਇਹਦੇ ਵਿੱਚ ਵੀ, ਉਹ ਪਈਆਂ ਸ਼ਾਫਟਾਂ, ਸਟੈਪ, ਸਮਾਨ ਤਾਂ ਮਨਜੀਤ ਬਾਈ ਨੇ ਜਿਹੜਾ ਨਾਲ ਤਾਂ ਮਸ਼ੀਨ ਦੇ ਨਾ ਵੀ ਕੋਈ ਕਮੀ ਨਹੀਂ ਰੱਖੀ ਸਮਾਨ ਦੀ, ਤਾਂ ਸਾਰਾ ਸਮਾਨ ਦੇ ਕੇ ਤੋਰੇ ਆ ਵੀ ਜੋਗੇ। ਹੁਣ ਬਾਈ ਸਮਾਨ ਸਮੂਨ ਸਾਰਾ ਟਿਕਾਣੇ ਲਾ ਕੇ ਨਾ, ਹੈਗਾ ਹਜੇ ਘੰਟਾ ਡੇਢ ਘੰਟਾ ਹਨੇਰੇ ਨੂੰ, ਵੀ ਸਵੇਰੇ ਚਾਹ ਪੀ ਕੇ ਬਸ ਗੇਰੇ ਮਾਰਨਾ ਪਵੇ।
ਬਸ ਆਹੀ ਤਿੰਨ ਆ ਤਿੰਨ ਥੇਲੇ ਰਹਿ ਗਏ ਸਾਡੇ, ਬਾਕੀ ਸਮਾਨ। ਬਿਲਕੁਲ ਜੀ ਬਿਲਕੁਲ।
ਹੈਗਾ ਨਹੀਂ ਲੇਟ ਹੋਈ ਜਾਂਦੇ ਫੇਰ ਫਾਇਦਾ ਕੀ ਆ।
ਟਰਾਲੇ ਦੋਨੇ ਪਾ ਦਨੇ ਮਗਰ ਹੀ ਆਪਾਂ, ਦੋਨੇ ਕਟਰ ਪਾ ਕੇ।
ਹੈਂ ਉਹ ਲਾਈਨ ਪਾ ਕੇ ਖੜਾ ਲਾ ਹੁਣ ਉਰੀ।
ਹਾਂਜੀ, ਹੁਣੀ ਪਾ ਕੇ ਖੜਾ ਲੈਣੇ ਬਾਈ।
ਪਤੰਦਰਾ ਦੀ ਤਾਰ ਵੀ ਮੋੜਤੀ ਉਧਰ ਨੂੰ।
ਹੁਣ ਲੈ ਆਵਾਂ, ਕਿਹੜੀ ਗੱਲ, ਘਰ ਕਿਹੜਾ ਦੂਰ ਆ, ਆਹ ਘਰ ਲਾਗੇ ਆਪਣਾ।
ਹਾਂ ਚੱਲ ਕਿਹੜਾ ਦੂਰ, ਉਹ ਪਈ ਆ ਇਕੱਠੀ ਕਰੀ ਵੀ।
ਬਾਕੀ ਦੇ ਬੰਨ ਬੁੰਨ ਲੱਗੇ ਹੋਏ ਆ। ਅਗਲੀ ਤਾਰ ਲਾਉਣੀ
ਤੋਤੇ ਤੇਰਾ ਕਾਹਦੇ ਜ਼ੋਰ ਲੱਗਿਆ ਪਿਆ ਹੈਂ?
ਐ ਲਾਉਂਦੇ ਤੇ ਉਹਦੇ ਦਾ ਮਨ ਦੁਖੀ ਹੋਇਆ ਅੱਜ, ਉਹ ਗੱਡੀ ਵੀ ਤੁਹਾਡੇ ਨਾਲ ਚੱਲ ਗਿਆ ਇਸ ਕਰਕੇ।
ਕਾਹਦੇ ਕਾਹਦੇ?
ਉਦਾਂ ਹੀ ਬਸ ਇਹਨੇ ਹਾਸਾ ਮਖੌਲਾ ਕਰਨਾ ਸੀ ਇੱਥੇ, ਬਾਬਿਆਂ ਨੂੰ ਮਿਲਣਾ ਹੀ ਇਹਨੇ।
ਅੱਛਾ ਠੀਕ ਆ ਠੀਕ ਆ ਠੀਕ ਆ। ਨਹੀਂ ਤੋਤੇ ਐ ਨਾ ਕਰ ਯਾਰ ਹੁਣ। ਹੈਂ
ਨਹੀਂ, ਇਹ ਨਹੀਂ ਕਰਦਾ ਬੰਦਾ ਵਧੀਆ।
ਬੰਦਾ ਠੀਕ ਆ। ਆ ਆ ਸਮਾਨ ਜਿਹੜਾ ਕਟਰ 'ਚ ਰੱਖਣ ਵਾਲਾ ਆਹ ਹੈ ਨਾ।
ਹਾਂ, ਇਹ ਤਿੰਨ ਬੋਰੇ ਹਾਂਜੀ ਜਿਹੜੇ ਬਾਕੀ ਦੋ।
ਹੂੰ ਸਮਾਨ ਹੀ ਸਾਲਾ ਬਹੁਤ ਹੋ ਗਿਆ।
ਬਹੁਤ ਸਮਾਨ ਵੀ ਘਰ ਤੋਂ ਤਿੰਨ ਮਸ਼ੀਨਾਂ ਸਮਾਨ ਆ ਜੀ, ਇੰਨਾ ਸਮਾਨ, ਸਾਰੇ ਟੂਲ ਭਰ ਗਏ, ਟੂਲ ਨਹੀਂ ਫਿਰ ਦੁਖੀ ਹੋਏ ਫਿਰਦੇ ਕਿ ਇੰਨਾ ਸਮਾਨ ਰੱਖੀ ਕਿੱਥੇ।
ਹੈਂ
ਸਾਰੇ ਟੋਟਲ ਭਾਵੇਂ ਚਾਹੇ ਚੈੱਕ ਕਰ ਲਓ, ਪਰਲਾ ਟੂਲ ਦਿਖਾਉਂਦੇ ਤੁਹਾਨੂੰ, ਆਜੋ ਮੇਰਾ ਇੱਕ ਵਾਰੀ। ਆਹ ਦੇਖਿਓ ਮਾੜਾ ਜਿਹਾ, ਇਹ ਦੁਖੀ ਹੋਏ ਪਿਆ ਸਮਾਨ ਰੱਖਣਾ ਕਿੱਥੇ।
ਉਹ ਪਤਾ ਕੀ ਜਿਹੜਾ ਸਮਾਨ ਆ ਬ- ਬਹੁਤਾ ਇੱਕ ਦੋ ਦੋ ਚਾਰ ਚਾਰ ਪਾਰਟਾਂ ਰਹਿਣ ਦੇ ਉਹਨਾਂ ਨੂੰ। ਉਹ ਪਤਾ ਕੀ ਆ, ਆਪਣੀ ਮਸ਼ੀਨ ਹੁਣ ਸਾਲ ਨਹੀਂ ਆਉਣੀ ਮੁੜ ਕੇ।
ਡੱਬੇ ਹੀ ਡੱਬੇ ਹੋਏ ਪਏ ਦੇਖੋ ਜੀ,
ਸਹੀ ਗੱਲ ਆ, ਜਗ੍ਹਾ ਨਹੀਂ ਹੈਗੀ ਸਮਾਨ ਰੱਖਣ ਨੂੰ।
ਜਗ੍ਹਾ ਹੀ ਹੈ ਨਹੀਂ ਬਿਲਕੁਲ ਰੱਖਣ ਨੂੰ ਸਮਾਨ ਜੀ। ਉੱਪਰਲੇ ਸਾਰੇ ਉਹ ਹੱਲੇ ਵੀ ਬੋਰੇ ਬਾਹਰ ਦਿੰਦੇ, ਉਹ ਭਰੇ ਪਏ ਸਾਡੇ ਟਿਕਾਉਣ ਨੂੰ ਦੁਖੀ ਹੋਏ ਪਏ।
ਹਾਂ ਉਹ ਵੀ ਆਇਆ ਨਾ, ਆਪਣੀ ਮਸ਼ੀਨ ਸਾਲ ਨਹੀਂ ਨਾ ਆਉਣੀ ਫਿਰ ਉਹਦੇ ਤੇ ਮੁੜ ਕੇ।
ਹਾਂਜੀ ਹਾਂਜੀ ਹਾਂਜੀ
ਆਪਾਂ ਨੇ ਹੁਣ ਕਣਕ ਤੇ ਹੀ ਆਉਣਾ ਉਧਰ, ਕਣਕ 'ਚ ਆ ਕੇ ਕਣੇ ਫੇਰ ਰਿਪੇਅਰ ਕਰਕੇ ਅੱਬਲਾਂ ਦਾ ਲੋੜ ਹੀ ਨਹੀਂ ਹੋਣਾ।
ਬਿਲਕੁਲ ਹਾਂਜੀ ਹਾਂਜੀ।
ਗਰੀਸ ਪਰ ਤਰਪਾਲ ਪਾਇਆ ਹੋਣੀ ਤੇ ਵਧੀਆ ਉਧਰ ਤਰਪਾਲ ਪਾ ਕੇ ਵੀ ਉਧਰ ਰਿਪੇਅਰ ਕਰਕੇ ਉਧਰ ਚਲਾ ਕੇ ਫੇਰ ਇੱਧਰ ਨੂੰ ਆਉਣਾ, ਫੇਰ ਆ ਕੇ ਮੱਕੀ ਦਾ ਲਾ ਕੇ ਫੇਰ ਆਈ ਦਿਨਾਂ 'ਚ ਫੇਰ।
ਇਹ ਤਕਰੀਬਨ ਜੇ ਹਿਸਾਬ ਨਾਲ ਰਿਪੇਅਰ ਕੀਤੀ ਹੋਈ ਹੈ, ਸਮਾਨ ਇੱਦਾਂ ਹੀ ਮੁੜ ਕੇ ਆਉਣਾ ਮੇਰੇ ਹਿਸਾਬ ਨਾਲ, ਇਹ ਇੱਦਾਂ ਹੀ ਪੰਜਾਬ ਮੁੜ ਕੇ ਆਉਣਾ ਜੀ।
ਹੈਂ ਨਹੀਂ ਰਿਪੇਅਰ ਦੀ ਤੈਨੂੰ ਪਤਾ ਵੀ ਆਪਾਂ ਕੱਚ ਕੱਚ ਛੱਡੀ ਨਹੀਂ ਕੋਈ, ਹੈਗਾ ਨਹੀਂ।
ਲੋਕਾਂ ਨੂੰ ਤਾਂ ਪੰਦਰਾਂ ਪੰਦਰਾਂ ਦਿਨ ਹੋ ਗਏ ਮਸ਼ੀਨਾਂ ਲੈ ਕੇ ਗਿਆ ਨੂੰ, ਪਰ ਮੈਂ ਕਿਹਾ ਐਂ ਨਹੀਂ ਤੁਰਨਾ ਹੈਗਾ, ਪੱਕੇ ਪੈਰੀ ਤੁਰਨਾ।
ਹਾਂਜੀ,
ਜਿੱਦਣ ਇਹ ਮਸ਼ੀਨ ਦੀ ਤਸੱਲੀ ਹੋਊਗੀ ਫੇਰ ਜਾਣਾ, ਭਾਵੇਂ ਸੀਜ਼ਨ ਝੋਨੇ ਦਾ ਇੱਥੇ ਹੀ ਨਾ ਲਾਉਣਾ ਪੈ ਜਾਵੇ, ਹੈਗਾ ਨਹੀਂ?
ਹੋਰ ਵੀ ਵਧੀਆ। ਹਾਂਜੀ, ਉਹ ਪਿੱਛੇ ਬੈਠੇ ਸੀ ਬੰਦੇ, ਬੈਠੇ ਸੀ, ਕਹਿੰਦੇ ਇਹ ਮਸ਼ੀਨ ਕਿੰਨੇ ਮਾਡਲ? ਮੈਂ ਕਿਹਾ ਜੀ ਇਹ ਹੈਗੀ ਚੌਦਾਂ ਮਾਡਲ ਹੈ ਜੀ।
ਹਾਂ
ਕਹਿੰਦੇ ਕਹਿੰਦੇ ਮਸ਼ੀਨ ਬੜੀ ਸਾਫ਼ ਆ, ਕਹਿੰਦੇ ਉੱਚਾ ਮਾਡਲ ਹੋਰ ਹੋ ਸਕਦੀ ਆ। ਮੈਂ ਕਿਹਾ ਬਾਈ ਦੀ ਆਖੀ, ਮੈਂ ਕਿਹਾ ਉਸ ਹਿਸਾਬ ਤੇ ਟਿਕੀ ਜਿੱਦਾਂ ਮਤਲਬ ਅਨਮੋਲ ਹੀਰੇ ਤੇ ਟਿਕੀ ਜਾ ਕੇ।
ਹਾਂ ਹਾਂ।
ਮੈਂ ਕਿਹਾ ਮਸ਼ੀਨ ਬਹੁਤ ਮਤਲਬ ਪੁਰਾਣਾ ਮਾਡਲ ਆ, ਪਰ ਲੇਕਿਨ ਵਧੀਆ ਰਿਪੇਅਰ ਕਰਤੀ ਹੈ ਤੇ ਬਹੁਤ।
ਨਹੀਂ, ਮਸ਼ੀਨ ਤੇਰੇ ਸਾਹਮਣੇ ਸਾਰੀ ਮਸ਼ੀਨ ਰਿਪੇਅਰ ਕਰਤੀ, ਇੱਕ ਵੀ ਰਾਡ ਵੈਲਡਿੰਗ ਦੀ ਲੱਗੀ ਆ ਫੇਰ?
ਹਾਂਜੀ, ਪੂਰੀ ਬਿਲਕੁਲ। ਹਾਂਜੀ, ਨਹੀਂ ਕੁਛ ਨਹੀਂ, ਵੈਲਡਿੰਗ ਤੇ ਲੱਗੀ ਨਹੀਂ ਅਜੇ ਤੱਕ। ਹਾਂਜੀ
ਹਾਂ, ਵੈਲਡਿੰਗ ਨਹੀਂ ਲੱਗੀ ਹੈਗੀ।
ਹਾਂਜੀ
ਚੱਲ ਆ ਫੀਟਰ ਫੂਟਰ ਨੂੰ ਤਾਂ ਮੰਨਿਆ, ਚੱਲ ਉਹ ਜਿਵੇਂ ਉਹ ਸਾਊਂਡ ਟ੍ਰਿਪਲ ਲੱਗੀ ਆ, ਜਾਣੀ ਹੋਰ ਨਾ ਲੱਗੀ ਗਈ, ਤੰਗਲੀ ਨਹੀਂ ਲੱਗੀ ਆ।
ਹਾਂਜੀ, ਕੁਛ ਵੀ ਨਹੀਂ। ਮੈਂ ਕਿਹਾ ਜੀ ਮੈਂ ਜਦੋਂ ਦਾ ਮੈਂ ਰਿਪੇਅਰ ਕਰਦਾ, ਇੱਕ ਮਤਲਬ ਵੈਲਡਿੰਗ ਵਾਲਾ ਸੱਦਿਆ ਹੀ ਨਹੀਂ ਸੀ ਇੱਕ ਵਾਰੀ ਵੀ, ਇੱਕ ਵਾਰੀ ਵੀ।
ਹਾਂ, ਨਾਲੇ ਆ ਬਲੋਰ ਬਲੂਰ ਸਿੱਧਾ ਹੋ ਜਾਊਗਾ ਬਾਈ, ਇੱਥੇ ਚੱਲਦਾ ਹੋ ਜੂ, ਤੇ ਹਵਾ ਬਹੁਤ ਆ ਇਹਦੀ, ਨਾਲੇ ਸਿੱਧਾ ਹੋ ਜਾਊਗਾ ਸੇਵਕ ਕੋਲੇ।
ਹਾਂਜੀ, ਨਹੀਂ ਮੈਂ ਹਾਂਜੀ ਹਾਂਜੀ
ਉੱਥੇ ਉਹਨਾਂ ਦੇ ਕੱਲ੍ਹ ਦੀ ਦਿਹਾੜੀ ਲਾ ਲੂ, ਪਰਸੋਂ ਹੀ ਲਾ ਲੂ, ਨਾਲੇ ਕਟਰ ਨੂੰ ਮੋਟਰ ਲਾ ਦੂ।
ਲਾ ਸਕਦੇ।
ਜਦੋਂ ਉਹਦੇ ਕੋਲ ਟਾਈਮ ਹੋਇਆ ਵੀ ਲਾ ਦੂ ਇੱਕ ਦਿਨ ਚ, ਠੀਕ ਆ ਮੋਟਰ, ਨਹੀਂ ਫਿਰ ਆਪਾਂ ਕਮਲੇ, ਪਰ ਮੋਟਰ ਲਵਾ ਕੇ ਲੈ ਕੇ ਚੱਲਾਂਗੇ।
ਹਾਂਜੀ,
ਉਹਨੂੰ ਕਹਿਣਾ ਮੋਟਰ ਦਾ ਕਰਦੇ ਕਾਹ ਕਰਦੇ ਹਨਾ, ਛਤਰੀ ਫੇਰ ਲਵਾ ਲਾਂਗੇ।
ਬਿਲਕੁਲ। ਹਾਂਜੀ, ਛਤਰੀ ਆ ਕੇ ਲਵਾ ਲਾਂਗੇ।
ਹੁਣ ਹੁਣ ਛਤਰੀ ਦਾ ਬਾਈ ਟਾਈਮ ਨਹੀਂ ਹੈਗਾ ਹਨਾ, ਉੱਧਰ ਤੁਹਾਨੂੰ ਪਤਾ ਵੀ ਕੰਮ ਵੀ ਸਿਰ ਤੇ ਖੜਾ।
ਮੂਹਰੇ ਕੰਮ ਹਾਂ ਸ਼ੁਰੂ ਹੋਣ ਵਾਲਾ ਜੀ, ਕੰਮ ਸ਼ੁਰੂ ਹੋਣ ਵਾਲਾ ਮੂਹਰੇ ਜੀ।
ਹੈਂ, ਉਹੀ ਤਾਂ ਗੱਲ ਆ ਵੀ ਛਤਰੀ ਛੁਤਰੀ ਆ ਕੇ ਜਾਂ ਅਗਲੇ ਸੀਜ਼ਨ ਲਵਾ ਲਾਂਗੇ, ਫੇਰ ਥੋੜ੍ਹੀ ਵਧੀਆ ਲਵਾ ਲਾਂਗੇ ਹੋਰ ਵੀ।
ਹਾਂਜੀ ਹਾਂਜੀ ਹਾਂਜੀ, ਨਾ ਤਸੱਲੀ ਨਾਲ ਕਰਾ ਲਵਾਂ ਕੰਮ ਆਪਣਾ, ਨਾ ਤਸੱਲੀ ਤਸੱਲੀ ਨਾਲ ਹੋ ਜੂ ਕੰਮ ਆਪਣਾ।
ਹੈਂ, ਆਹੋ, ਫੇਰ ਕਣਕ ਤੇ ਆ ਕੇ ਕਰਾ ਲਾਂਗੇ। ਆਹ ਸੀਜ਼ਨ ਤੇ ਆਹ ਸੀਜ਼ਨ ਇਹ ਲੱਗਦਾ ਅੱਜ ਮਸ਼ੀਨ ਜਾਨੀ ਉੱਧਰ ਨੂੰ, ਫਿਰ ਉੱਧਰ ਖੜੀ ਕਰੀ ਹੋਣੀ, ਪਕੜ ਲਿਆਉਣੀ ਆ ਇਹ।
ਹਾਂਜੀ ਹਾਂਜੀ,
ਉੱਧਰ ਵਧੀਆ ਆਪਣੇ ਮਿੱਤਰ ਹੈਗੇ ਆ ਉੱਧਰ ਪੰਜਾਬੀ ਵੀਰ।
ਕਣਕ ਤੋਂ ਬਾਅਦ ਨਾਲ ਪੇਂਟ ਕਰਾ ਦੇਵਾਂ ਇਹਨਾਂ ਨੂੰ ਨਾਲ, ਕਣਕ ਤੋਂ ਬਾਅਦ ਨਾਲ ਪੇਂਟ ਕਰਾ ਦੇਵਾਂਗੇ, ਨਵੇਂ ਸਟਿੱਕਰ ਲਾ ਦੇਵਾਂਗੇ।
ਹੈਂ, ਆਹੋ, ਪੇਂਟ ਪੂੰਟ ਵਧੀਆ ਹੋ ਜੀ। ਚੱਲ ਉਹ ਐ ਆਪਣੀ ਚੀਜ਼ ਤੇ ਜਿੰਨੇ ਮਰਜ਼ੀ ਲਾਈ ਚੱਲ, ਕਿਹੜਾ ਲੋਹਾ ਨਹੀਂ ਖਰਾਬ ਹੁੰਦਾ।
ਹਾਂਜੀ ਹਾਂਜੀ
ਹੁਣ ਕਈ ਬਾਈ ਜਿੱਦਣ ਮੈਂ ਲੈ ਕੇ ਆਇਆ ਆ ਕੇ ਜੀ, ਕਹਿੰਦੇ ਚੱਲਣੀ ਨਹੀਂ ਇਹ ਤਾਂ ਮਸ਼ੀਨ, ਮੱਕੀ ਜਾਂ ਨੱਚਦੀ ਫਿਰੀ ਆ, ਨਵੀਆਂ ਨੂੰ ਕੱਟਦੀ ਫਿਰੀ ਆ।
ਹਾਂਜੀ, ਸਹੀ ਗੱਲ।
ਪੰਦਰਾਂ ਅਠਾਰਾਂ ਬਾਰਾਂ ਤੇਰਾਂ ਬਾਰਾਂ ਤੇਰਾਂ ਪੰਦਰਾਂ ਕਿੱਲੇ ਵੱਢਦੀ ਰਹੀ ਆ ਮੱਕੀ ਦੇ।
ਮਗਰ ਰਿਪੇਅਰ ਦੇ ਸਿਰ ਤੇ ਆ ਭਾਜੀ, ਬਹੁਤ ਵਧੀਆ ਮਤਲਬ ਰਿਪੇਅਰ ਹੋਈ ਆ, ਬਹੁਤ ਤਸੱਲੀ ਬਖਸ਼ ਹੋਈ ਆ।
ਹਾਂ ਹਾਂ ਨਹੀਂ ਨਹੀਂ ਰਿਪੇਅਰ ਆਪਾਂ ਬਾਈ ਤੇਰੇ ਸਾਹਮਣੇ ਹੁਣ ਵੀ ਕੱਚ ਨਹੀਂ ਛੱਡੀ।
ਹਾਂਜੀ ਹਾਂਜੀ
ਹਾਂ, ਕੋਲ ਹੁਣ ਆਪਣੇ ਵੀਰ ਇੱਕ ਅਮਰਦੀਪ ਸਿੰਘ ਇੱਧਰ ਪੁਲ ਮੁਲਾਜ਼ਮ ਆ ਜਲੰਧਰ, ਮੈਨੂੰ ਕਹਿੰਦਾ ਮੱਕੀ 'ਚ ਤਾਂ ਰਿਪੇਅਰ ਕਰੀ ਸੀ, ਮੈਂ ਨਾ ਤਸੱਲੀ ਨਹੀਂ ਦੀ ਹੋਈ ਯਾਰ, ਹੁਣ ਤਸੱਲੀ ਹੋਈ ਹੈ।
ਹਾਂਜੀ। ਅੱਛਾ ਜੀ। ਹੁਣ ਵੀ ਸੁੱਤੀ ਵੀ ਚੱਲਦੀ ਹੈ ਜੀ, ਸੁੱਤੀ ਵੀ ਚੱਲਦੀ, ਕੋਈ ਆਵਾਜ਼ ਨਹੀਂ ਆਉਂਦੀ ਵੀ ਬਿਲਕੁਲ।
ਹੈਂ, ਹਾਂ, ਤੋਤੇ ਦੇ ਹੱਥ ਲੱਗੇ ਵੀ ਹੁਣ ਜਿੱਥੇ ਜੇ ਉੱਠ ਕੇ ਚੱਲੀ ਫੇਰ ਤਾਂ ਲੱਖ ਲਾਹਨਤਾਂ ਤੋਤੇ ਹਨਾ।
ਮਿੱਠਾ ਹੈ ਜੀ ਪੂਰਾ।
ਤੋਤਾ ਤਾਂ ਫਸਾਇਆ ਹੀ ਬਹੁਤ ਕਸੂਤਾ ਹੈ ਜੱਗੇ ਦਾ ਯਾਰ ਅੱਜ।
ਬਿਲਕੁਲ ਜੀ ਬਿਲਕੁਲ।
ਹੈਂ,
ਅੱਜ ਮੈਂ ਸਿੱਖ ਲੂ ਗੌਰ ਥੋੜਾ ਲੈ ਲੂ ਤੁਹਾਡੇ ਕੋਲ ਵੀ।
ਹੂੰ, ਤੇਰੇ ਆੜੀ ਦਾ ਵੀ ਦਿਲ ਨਹੀਂ ਲੱਗਦਾ ਪਚੱਤਰ ਸਿਆਂ ਦਾ, ਰੋਜ਼ ਹੀ ਫੋਨ ਕਰਦਾ ਬਾਈ ਕਿੱਦਾਂ, ਕਿੱਥੇ ਕੁ ਪਹੁੰਚੇ ਕੰਮ?
ਅੱਛਾ ਜੀ। ਹੂੰ, ਕੋਈ ਕਰ ਲੈਂਦੇ ਰਿਪੇਅਰ, ਸੱਦ ਲਵਾਂਗੇ ਉਹਨੂੰ ਵੀ ਇੱਥੇ।
ਹਾਂ ਬਾਈ, ਜਿਹੜਾ ਆਪਣੇ ਕੋਲ ਬੰਦਾ ਆਇਆ ਤਾ ਨਾ ਮੁੰਡਾ ਰਿਪੇਅਰ ਕਰਾਉਣਾ ਨਾ, ਉਹ ਇੱਧਰ ਤਰਨ ਤਾਰਨ ਕੰਨੀ ਦਾ ਤਾ, ਉਹ ਜਿੱਦਣ ਦਾ ਗਿਆ ਉਹਦਾ ਮੈਂ ਕਹਿੰਦਾ ਕੋਈ ਦਿਨ ਇਹੋ ਜਿਹਾ ਨਹੀਂ ਹੁੰਦਾ, ਨਾਗਾ ਨਹੀਂ ਹੈਗਾ ਜਿੱਦਣ ਉਹ ਫੋਨ ਨਾ ਲਾਵੇ ਆ ਕੇ ਵੀਰੇ ਮੇਰਾ ਦਿਲ ਨਹੀਂ ਲੱਗਦਾ, ਮੈਂ ਆ ਜਾਣਾ ਯਾਰ ਤੇਰੇ ਕੋਲੇ। ਮੈਂ ਕਿਹਾ ਆ ਜਾ ਭਰਾਵਾ। ਕਹਿੰਦਾ ਮੇਰੀਆਂ ਮਸ਼ੀਨਾਂ ਰਿਪੇਅਰ ਹੋ ਗਈਆਂ, ਮੈਂ ਹੁਣ ਆਪਣੀ ਮਸ਼ੀਨਾਂ ਰਿਪੇਅਰ ਕਰਾ ਕਰਕੇ ਫੇਰ ਤੇਰੇ ਕੋਲੇ ਆ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, welcome ਆ ਬਾਈ, ਜਦ ਮਰਜ਼ੀ ਆ ਜਾ ਨਾ, ਤੇਰੀ ਆਪ ਦੀ ਮਸ਼ੀਨ ਆ।
ਬਾਕੀ ਇਹ ਬਾਈ ਉਹਨੇ ਵੀ ਹੈ ਨਾ ਵਧੀਆ ਇਹਨਾਂ ਦਾ ਦਿਲ ਮਿਲਿਆ ਹੋਇਆ, ਕਹਿੰਦੇ ਬਾਈ ਬਹੁਤ ਵਧੀਆ ਸਾਨੂੰ ਐ ਵਧੀਆ ਹੈ ਜਾਂ ਵੀ ਮਸ਼ੀਨ ਕਿਤੇ ਨਹੀਂ ਸਾਨੂੰ ਹਨਾ ਰਹਿਣਾ ਸਹਿਣਾ ਜਾਂ ਹੋਰ ਗੱਲਬਾਤ ਬਹੁਤ ਸੋਹਣਾ। ਬਾਕੀ ਬਾਈ ਆਪਾਂ ਤਾਂ ਕਸਰ ਛੱਡੀ ਦੀ ਨਹੀਂ, ਜੇ ਕਿਸੇ ਪਾਸੇ ਤੇ ਕੋਈ ਰਹਿ ਜਾਵੇ ਹਨਾ ਤਾਂ ਉਹ ਗਲਤੀ ਮੰਨਦੇ ਆ ਆਪਾਂ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਸਵੇਰੇ ਵਾਲੀ ਵੀਡੀਓ 'ਚ ਜਦ ਜਾਊਗੀ ਸਾਡੀ ਰੇਲ ਗੱਡੀ ਭਾਦਸੋਂ ਨੂੰ। ਜਦ ਤੱਕ ਰੱਬ ਰਾਖਾ।